ਜੀ। ਹਾਂਜੀ ਦੱਸੋ।
ਭਾਵੇਂ ਮੰਗ ਕੇ ਲੈ ਕੇ ਆਵਾਂ, ਮੈਂ ਕਿਤੋਂ ਮੰਗ ਕੇ ਮੈਨੂੰ ਵੀ ਦਿੰਨੀ, ਆਪ ਵੀ ਖਾਂਦੀ।
ਠੀਕ ਹੈ ਜੀ।
ਮੇਰੇ ਵੀ ਕੁੱਤੇ ਆ, ਮੇਰੇ ਉਹ ਬਾਂਦਰ ਵੀ ਆ, ਵੇਖੋ ਬੱਚੇ।
ਅੱਛਾ ਜੀ, ਕਿੱਥੇ ਜੀ ਬਾਂਦਰ ਜੀ?
ਆਹ ਦੇ ਰੱਖੇ ਹੋਏ ਆ ਜੀ ਸਾਡੇ ਨਿੱਕੇ।
ਹਾਂ ਜੀ,
ਅੱਛਾ ਜੀ, ਠੀਕ ਹੈ ਜੀ, ਬਾਂਦਰ ਵੀ ਹੈ।
ਹਾਂ ਜੀ, ਮੇਰੇ ਰੱਖੇ ਹੋਏ ਆ। ਮੁੱਢ ਤੋਂ ਪਾਲੇ ਆ ਮੈਂ, ਮਾੜੇ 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 ਪਾਲੇ ਆ ਮੈਂ, ਮੇਰੇ ਬੱਚੇ ਆਏ।
ਹਾਂਜੀ,
ਤਾਂ ਬੈਠਾ ਮੈਂ ਕਿੱਥੇ ਰਹਿਣਾ?
ਲੱਤ ਦੇਖਾਂ ਕਿੱਥੋਂ ਟੁੱਟੀ ਹੈ, ਦਿਖਾਇਓ।
ਦੋ ਦਿਨਾਂ ਟੁੱਟ ਗਿਆ,
ਲੈ ਲੱਤ ਵੀ ਠੀਕ ਕਰਾ ਦਿੰਦੇ ਆ ਜੀ ਆਪਾਂ, ਲਿਆਓ ਤੁਸੀਂ, ਚਲੋ ਸਾਡੇ ਨਾਲ ਜੋ ਪਲਾਸਟਰ ਕਰਾਈਏ, ਆ ਜਾਓ, ਆ ਜਾਓ ਫਿਰ ਆ ਠੀਕ ਹੋ ਕੇ ਆ ਜਿਓ ਆਪਦਾ।
ਪਲਾਸਟਰ ਹੋਊਗਾ ਤੇ। ਨਹੀਂ, ਮੈਂ ਇੱਥੇ ਹੀ ਰਹੂੰਗਾ ਬਸ।
ਨਹੀਂ ਜੀ, ਤੁਸੀਂ ਪਲਾਸਟਰ ਕਰਾ ਲਓ, ਫਿਰ ਆਪਦਾ ਠੀਕ ਹੋ ਕੇ ਉਰੇ ਆ ਜਿਓ। ਕੀ 10 ਦਿਨ ਲੱਗਣਗੇ ਤੇਰੇ, ਉਦੋਂ ਬਾਅਦ ਆ ਜਿਓ।
ਨਹੀਂ ਨਹੀਂ, ਮੈਂ ਇੱਥੇ ਹੀ ਰਹੂੰਗਾ, ਇੱਥੇ ਮੈਂ ਜਾਣਾ।
ਨਹੀਂ ਨਹੀਂ ਜੀ ਬਾਈ ਯਾਰ, ਕਤੂਰੇ ਕੁੱਤੇ ਤਾਂ ਨਾ ਯਾਰ ਨਜਾਇਜ਼ ਬੰਨ ਰੱਖੇ ਨੇ ਬਾਪੂ ਨੇ।
ਨਹੀਂ ਮਹਾਰਾਜ,
ਖੜਾਓ। ਕਿੰਨੇ ਮਹੀਨੇ ਹੋਏ ਨੇ ਜੀ? ਮਹੀਨਾ ਹੋ ਗਿਆ।
ਅਜੇ ਮਹੀਨਾ ਹੀ ਹੋਇਆ ਜੀ, ਇੱਕ ਜਗ੍ਹਾ ਤੇ ਲੱਗੀ ਆ।
ਵੀਰ ਉਹਨਾਂ ਨੂੰ ਮੈਂ ਕਹੂੰਗਾ ਨੇੜੇ ਕਰਕੇ, ਇਹ ਰੱਬ ਦੇ ਜੀਆਂ ਨਾਲ ਪਿਆਰ, ਇਹਨਾਂ ਦੀ ਰੂਹ ਸੱਚੀ ਆ, ਬੇਬੇ ਜੀ ਦੀ ਵੀ ਰੂਹ ਸੱਚੀ ਆ, ਜਿਹੜੀ ਸੀਰਤ ਵਿੱਚੋਂ ਐਨ ਪੂਰੀ।
ਹਾਂਜੀ,
ਅੱਛਾ ਅੱਛਾ ਅੱਛਾ, ਉਹ
ਇਹ
ਇਹ ਤਾਂ ਕਰਕੇ
ਦੇਖੋ ਬੇਜ਼ੁਬਾਨ ਐਨ ਬਿਸਤਰਿਆਂ 'ਚ ਪੈਂਦਾ ਬੇਬੇ
ਤਾਂ
ਬਿਸਤਰਿਆਂ
ਨਾਲ।
ਨਾਲ ਪੈਂਦੇ ਸਾਰੇ ਸਾਡੇ ਬਾਂਦਰ ਵੀ ਨਾਲ
'ਚ ਨਾਲ ਪਵਾਈ ਦੇ ਆ ਜੀ, ਬੱਚਿਆਂ ਵਾਂਗੂ ਰੱਖੀ ਦੇ ਆ ਜੀ। ਬਾਂਦਰ ਵੀ ਨਾਲ ਪੈਂਦੇ ਆ, ਕੰਨ ਚੁੰਗਦੇ ਆ ਰਾਤ ਨੂੰ।
ਸਾਰੇ
ਇੱਕ ਜਿਹੜਾ ਬਾਂਦਰ ਆ ਉਹ ਇਹਦੇ ਨਾਲ ਪੈਂਦਾ ਜੀ, ਬਾਂਦਰ ਹੀ ਮੇਰੇ ਨਾਲ ਹੈ।
ਸਾਡੇ ਤਾਂ ਬੱਚੇ।
ਇੱਥੇ ਬੰਨ ਲੈਂਦੇ ਆ, ਕੋਈ ਸਾਨੂੰ ਔਖ ਨਹੀਂ, ਜਾਣੀ ਕੋ ਸੇਵਾ ਕਰਦੇ ਆ ਜੀ ਅਸੀਂ ਇਹਨਾਂ ਦੀ। ਜਿਹੜਾ ਚੱਕ ਕੇ ਖੋਖੇ ਦੇ ਅੰਦਰ ਹੀ ਰੱਖਦਾ ਗਾ ਤੇਰਾ ਸਮਾਨ, ਜਿੰਦਾ ਲਾ ਦੂੰ।
ਠੀਕ ਹੈ। ਬਾਬੇ ਕੋਲੇ ਨਾ ਜੀ ਉਹ ਜਿਹੜੀ ਦੂਜੇ ਸਾਧੂ ਸੰਤਾਂ ਕੋਲ ਹੈ।
ਕੁਛ ਨਹੀਂ ਰੱਖਣਾ, ਤੂੰ ਰੱਖ ਦੇ। ਗੱਡੀ 'ਚ ਪਿਆ ਰਹਿੰਦੇ ਉਹ, ਗੱਡੀ 'ਚ
ਮਹਿਮਾਨ ਉੱਥੇ ਰੱਖ ਲੈ,
ਵਾਹਿਗੁਰੂ
ਪਿਆ ਰਹਿਣ ਦੇ, ਗੱਡੀ 'ਚ ਪਿਆ
ਕੱਢ ਲੈਣਗੇ ਕੋਈ।
ਵਾਹਿਗੁਰੂ।
ਰਹਿਣ ਦੇ, ਉਹ ਪਿਆ ਰਹਿਣ ਦੇ ਗੱਡੀ 'ਚ। ਆਹ ਦੇਖੋ ਜੀ, ਬਾਬਾ ਜੀ ਨੂੰ ਕੀ ਕਹਿ ਰਹੇ ਨੇ ਵੀ ਉਹਨੂੰ ਲੱਦ ਲਿਆ ਰੇਹੜੀ 'ਚ।
ਹਾਂਜੀ
ਹਾਂ, ਨਾ ਨਹੀਂ ਪੁੱਤ, ਨਹੀਂ,
ਹਾਂਜੀ, ਠੀਕ ਹੈ ਜੀ। ਵਾਹਿਗੁਰੂ
ਨਹੀਂ ਲੈ ਕੇ ਜਾਂਦੇ ਕਿਤੇ। ਹਾਏ ਲੈ, ਇਹ
ਬਹਿ ਜਾ, ਬਹਿ ਜਾ।
ਵਾਹਿਗੁਰੂ ਵਾਹਿਗੁਰੂ
ਉਰੀ ਆ, ਉਰੀ ਆ, ਉਰੀ ਆ। ਕੰਬਲ ਦੇ ਦੋ ਕੋਈ।
ਵਾਹਿਗੁਰੂ ਵਾਹਿਗੁਰੂ। ਹਾਂ, ਇਹ ਕਾਲੇ ਕੁੱਤੇ ਨੂੰ ਨਾ ਜੀ, ਇਹਨੂੰ ਬਹੁਤ ਮਤਲਬ ਸਮਝ ਹੈ। ਇਹਨਾਂ ਨੂੰ ਤੁਸੀਂ ਛੱਡ ਦਿਓ ਵਿਚਾਰਿਆਂ ਨੂੰ।
ਮੈਂ ਮਾਰਨੇ ਨਿੱਕੇ ਨਿੱਕੇ ਬੱਚੇ ਪਾਲੇ ਵੇ।
ਨਹੀਂ, ਬੱਚੇ ਨਹੀਂ ਹੈਗੇ ਜੀ, ਇਹ ਤਾਂ ਵਿਚਾਰੇ ਜ਼ਿੰਦਗੀ ਜੀਣਗੇ ਆਪਦੀ।
ਮੈਂ ਜ਼ਿੰਦਗੀ ਦੇ ਗੱਡੀ ਹਟਾ ਕੇ ਜਦੀ ਮਰ ਜੂ।
ਨਹੀਂ, ਤੁਸੀਂ ਰੋਟੀ ਪਾਣੀ ਇਹਨਾਂ ਨੂੰ ਇੱਕਣੇ ਪਾ ਦਿਆ ਕਰਿਓ, ਤੁਹਾਡੇ ਕੋਲ ਆਈ ਜਾਣਗੇ, ਪਰ ਤੁਸੀਂ ਬੰਨੋ ਨਾ, ਤੁਸੀਂ ਬੰਨੋ ਨਾ ਜੀ।
ਨਹੀਂ ਆਂਦੇ, ਮਰ ਜੂਗੇ ਗੱਡੀ ਹਟਾ ਕੇ। ਨਹੀਂ ਮਾਰਾ, ਮੇਰੇ ਪਾਲੇ ਦੇ ਬੱਚੇ ਵੇ।
ਬਾਪੂ ਜੀ ਤੁਹਾਡੇ ਕੋਲ ਹੀ ਰਹਿਣਗੇ, ਤੁਸੀਂ ਬੰਨੋ ਨਾ ਇਹਨਾਂ ਨੂੰ।
ਉਹ ਨਹੀਂ ਰਹਿੰਦੇ ਮਹਾਰਾਜ, ਛੱਡ ਦੇਵਾਂ ਜਦੀ ਗੱਡੀ ਹਟਾਏ।
ਇਹ ਕਾਨੂੰਨੀ ਜ਼ੁਲਮ ਆ ਤੁਹਾਡਾ ਜੀ, ਜੁਰਮ ਆ ਇਹ। ਤੁਸੀਂ ਦੁੱਧ ਪਾਣੀ ਦੇਈ ਚਲੋ।
मैंने बहुत कुत्ते हैं, मेरे डेरे में बहुत कुत्ते हैं
ਬਾਪੂ ਜੀ ਮੇਰੀ ਗੱਲ ਤਾਂ ਸੁਣ ਲਓ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਨੰਦਪੁਰ ਸਾਹਿਬ ਦੇ।
ਤੁਸੀਂ ਉਰੇ ਇਕੱਲੇ ਹੀ ਰਹਿੰਦੇ ਹੋ?
ਮੈਂ ਲੱਤ ਟੁੱਟ ਗਈ ਤਾਂ ਬੈਠਾ, ਮੈਂ ਕਿੱਥੇ ਰਹਿਣਾ?
ਲੱਤ ਦੇਖਾਂ ਕਿੱਥੋਂ ਟੁੱਟੀ ਹੈ, ਦਿਖਾਇਓ।
ਦੋ ਦਿਨਾਂ ਟੁੱਟ ਗਿਆ,
ਲੈ ਲੱਤ ਵੀ ਠੀਕ ਕਰਾ ਦਿੰਦੇ ਆ ਜੀ ਆਪਾਂ, ਲਿਆਓ ਤੁਸੀਂ, ਚਲੋ ਸਾਡੇ ਨਾਲ ਜੋ ਪਲਾਸਟਰ ਕਰਾਈਏ, ਆ ਜਾਓ, ਆ ਜਾਓ ਫਿਰ ਆ ਠੀਕ ਹੋ ਕੇ ਆ ਜਿਓ ਆਪਦਾ।
ਪਲਾਸਟਰ ਹੋਊਗਾ ਤੇ। ਨਹੀਂ, ਮੈਂ ਇੱਥੇ ਹੀ ਰਹੂੰਗਾ ਬਸ।
ਨਹੀਂ ਜੀ, ਤੁਸੀਂ ਪਲਾਸਟਰ ਕਰਾ ਲਓ, ਫਿਰ ਆਪਦਾ ਠੀਕ ਹੋ ਕੇ ਉਰੇ ਆ ਜਿਓ। ਕੀ 10 ਦਿਨ ਲੱਗਣਗੇ ਤੇਰੇ, ਉਦੋਂ ਬਾਅਦ ਆ ਜਿਓ।
ਨਹੀਂ ਨਹੀਂ, ਮੈਂ ਇੱਥੇ ਹੀ ਰਹੂੰਗਾ, ਇੱਥੇ ਮੈਂ ਜਾਣਾ।
ਨਹੀਂ ਨਹੀਂ ਜੀ ਬਾਈ ਯਾਰ, ਕਤੂਰੇ ਕੁੱਤੇ ਤਾਂ ਨਾ ਯਾਰ ਨਜਾਇਜ਼ ਬੰਨ ਰੱਖੇ ਨੇ ਬਾਪੂ ਨੇ।
ਨਹੀਂ ਮਹਾਰਾਜ, ਮੈਂ ਕੁੱਤੇ ਹੀ ਪਾਲਣਾ ਸਾਰੀ ਜ਼ਿੰਦਗੀ।
ਖੜਾਓ ਬਾਪੂ ਜੀ, ਪਾਲ ਲਿਓ ਕੁੱਤੇ, ਪਤਾ ਕੀ ਤੁਹਾਡੇ ਕੋਲ ਹੀ ਆਉਣਗੇ ਜਦੋਂ ਤੁਹਾਨੂੰ ਪਿਆਰ ਕਰਦੇ ਨੇ, ਪਰ ਤੁਸੀਂ ਬੰਨੋ ਨਾ ਇਹਨਾਂ ਨੂੰ।
ਨਹੀਂ ਨਹੀਂ, ਇਹ ਮੇਰੇ ਤੇ ਬਿਨਾਂ ਮਰ ਜਾਣੇ, ਮੈਨੂੰ ਤਾਂ ਮੈਂ ਰਹਿੰਦੇ ਨਹੀਂ ਇੱਕ ਮਿੰਟ ਵੀ।
ਨਹੀਂ ਨਹੀਂ ਨਹੀਂ, ਇਹ ਵਿਚਾਰੇ ਬੇਜ਼ੁਬਾਨ ਕਾਹਤੋਂ ਬੰਨੇ ਨੇ ਜੀ?
ਮੈਂ ਮੇਰੇ ਬੱਚੇ ਪਾਲੇ ਵੀ
ਉਹ ਨਹੀਂ ਜੀ ਬਾਪੂ ਜੀ, ਬੇਜ਼ੁਬਾਨ ਬੰਨ ਰੱਖੇ ਨੇ ਤੁਸੀਂ ਜੀ।
ਮਾਰਾ, ਮੈਂ ਕੁੱਤੇ ਹੀ ਪਾਲਣਾ ਸਾਰੀ ਜ਼ਿੰਦਗੀ,
ਨਹੀਂ ਜੀ,
ਬਾਬੇ ਮੈਂ ਦਿੰਨੀ ਆ ਵਿਚਾਰੇ ਨੂੰ, ਸਾਡੀ ਵੀ ਕੁੱਲੀ ਐ, ਇਹਦੀ
ਕੁੱਤੇ ਹੀ ਪਾਲ।
ਹਾਂ ਨਹੀਂ ਉਹ ਤਾਂ ਠੀਕ ਹੈ, ਉਹ ਤਾਂ ਠੀਕ ਹੈ ਬੇਬੇ ਜੀ।
ਵੀ ਕੁੱਲੀ ਆ।
ਮੈਂ ਤਾਂ ਇਹ ਕਹਿਣਾ, ਮੈਂ ਕਿਹਾ ਵੀ ਜਿਹੜੇ ਕੁੱਤੇ ਨੇ ਨਾ ਖੁੱਲੇ ਹੀ ਬਾਪੂ ਕੋਲ ਹੀ ਆਉਣਗੇ, ਵੀ ਉਹਨੂੰ ਬੰਨਣ ਨਾ ਇੱਕਣਾ।
ਮੈਂ ਦਿੱਤੇ ਤੇ ਲੋਕਾਂ ਨੂੰ ਰਹਿੰਦੇ ਨਹੀਂ ਹੈਗੇ।
ਨਹੀਂ, ਇਹ ਸੜਕ ਤੇ ਮਾਰ ਕੇ ਅੱਗੇ ਕਈ।
ਅੱਛਾ ਨਹੀਂ ਉਹ ਤਾਂ ਠੀਕ ਹੈ ਬੇਬੇ ਜੀ, ਇਹ ਵੀ ਗਲਤ ਆ ਨਾ ਗੱਲ।
ਮੈਂ ਦਿੱਤੇ ਲੋਕਾਂ ਨੂੰ ਦਿੱਤੇ, ਮੈਂ ਕਿਹਾ ਲੋਕਾਂ ਨੂੰ ਦਿੱਤੇ ਤਾਂ
ਦੇਖੋ ਕਿਵੇਂ ਰੱਸੀਆਂ ਪਾ ਪਾ ਗਲ ਨੂੜੇ ਪਏ ਨੇ।
ਨਹੀਂ ਜੀ, ਸੜਕ ਤੇ ਵਗ ਜਾਂਦੇ।
ਰਹਿੰਦੇ ਨਹੀਂ ਬੱਚੇ।
ਤੇ ਕੋਈ ਫੇਟ ਮਾਰ ਗਿਆ ਜੀ।
ਆਹ ਚੱਕਿਓ ਮਾੜਾ ਜਿਹਾ ਪਰਲੇ ਪਾਸਿਓਂ ਜੀ, ਇੱਧਰੋਂ ਹੱਥ ਪਾਇਓ ਜੀ।
ਆ ਖੋਲ ਦੇ ਪੁੱਤ ਪਹਿਲੇ ਪਾਸੇ।
ਆਹ ਚੱਕ ਦਿਓ ਮਾੜਾ ਉੱਪਰ ਜੀ, ਬੰਨਿਓ ਜੀ,
ਨਾ ਜੀ, ਨਹੀਂ ਦੇਖੋ ਅਸੀਂ ਤਾਂ ਆਪਣਾ
ਆ ਰੇੜੀ ਨਾਲ ਹੀ ਆ ਬੇਟੇ। ਬੰਦ ਬੰਦ ਤਾਂ ਬੰਦ,
ਬੰਨ ਦਿਓ ਜੀ ਉੱਪਰ, ਬੰਨ ਦਿਓ, ਬੰਨ ਦਿਓ ਜੀ, ਬੰਨ ਦਿਓ, ਬੰਨ ਦਿਓ
ਮੈਂ ਕਹਣਾ ਦੇਣਾ
ਬੰਦ ਤਾਂ ਬੰਦ। ਇੱਧਰ ਰੇਤੇ ਬਾਜਰੀ ਕੋਲ ਪਿਆ ਸੀਗਾ ਬਾਬਾ ਜੀ,
ਮਾੜਾ ਬੰਨਿਓ ਜੀ,
ਤਾਂ ਤੁਸੀਂ ਵਧੀਆ
ਬੰਨ ਦਿਓ ਵੀਰੇ, ਸਮਾਰ ਕੇ ਜੇ ਬੰਨ ਦਿਓ ਉੱਪਰ ਨੂੰ ਜੀ।
ਉੱਥੋਂ ਮੈਂ ਲੈ ਆਇਆ।
ਇਹਦਾ ਤਾਂ ਚੰਗਾ
ਲੈ ਮੈਂ ਬੰਦ
ਹਾਂਜੀ ਸੰਗਤ ਜੀ, ਅਸੀਂ ਇਸ ਟਾਈਮ ਨਾਭੇ ਸ਼ਹਿਰ ਦੇ ਵਿੱਚ ਖੜੇ ਆ ਜੀ। ਸਾਡੇ ਬੈਕ ਸਾਈਡ ਤੇ ਮੰਡੀ ਆ ਜੀ। ਇਹ ਬਾਪੂ ਜੀ ਸਾਨੂੰ ਮਿਲੇ ਨੇ ਜੀ, ਸਾਨੂੰ ਕਾਫੀ ਵੀਰ ਉਹ ਵੀਡੀਓ ਬਣਾ ਬਣਾ ਭੇਜੀ ਜਾਂਦੇ ਨੇ। ਇਹ ਬਾਪੂ ਜੀ ਦੀ ਲੱਤ ਜਿਹੜੀ ਟੁੱਟੀ ਵੀ ਆ। ਇਹ ਬਜ਼ੁਰਗ ਕੁੱਤਿਆਂ ਨੂੰ ਪਿਆਰ ਕਰਦੇ ਨੇ, ਪਰ ਕੁੱਤਿਆਂ ਨੂੰ ਬੰਨੀ ਬੈਠੇ ਨੇ ਜੀ।
ਮੈਂ ਬੰਨ ਕੇ ਰੱਖਦਾ
ਅਸੀਂ ਬੇਨਤੀ ਇਹ ਕੀਤੀ ਸੀ ਵੀ ਪਹਿਲਾਂ ਕੁੱਤੇ ਖੋਲ ਦਿਓ, ਵੀ ਚਲੋ ਇੰਨੀਆਂ ਰੱਸੀਆਂ ਨਾ ਪਾਈਆਂ ਜਾਣ ਇਹਨਾਂ ਦੇ। ਚਾਰੇ ਕੁੱਤੇ ਨੇ, ਇੱਥੇ ਹੀ ਰਹਿੰਦੇ ਨੇ, ਦੁੱਧ ਪਾਣੀ ਤਾਂ ਜ਼ਰੂਰ ਪਿਲਾਉਂਦੇ ਨੇ ਬਾਪੂ ਜੀ, ਪਰ ਕਿਤੇ ਨਾ ਕਿਤੇ ਇਹ ਵੀ ਗਲਤ ਗੱਲ ਆ ਵੀ ਕੁੱਤਿਆਂ ਨੂੰ ਇੰਨਾ ਜ਼ਿਆਦਾ ਹਨਾ ਨੂੜਨਾ।
ਨਹੀਂ, ਕੁੱਤਿਆਂ ਨਾਲ ਤਾਂ ਮੇਰਾ ਪਿਆਰ ਹੈ, ਕੁੱਤੇ ਦੇ ਬਿਨਾਂ ਆਪਣਾ ਮਨ ਨਹੀਂ ਲੱਗਦਾ।
ਨਹੀਂ ਬਾਪੂ ਜੀ, ਉਹ ਮੈਂ ਤੁਹਾਡੀ ਗੱਲ ਸਮਝ ਗਿਆ ਜੀ।
ਕੁੱਤੇ ਦੇ ਬਿਨਾਂ ਮੈਂ ਮਿੰਟ ਵੀ ਰੋਟੀ ਨਹੀਂ ਖਾਂਦਾ, ਪਹਿਲਾਂ ਕੁੱਤੇ ਨੂੰ ਖਾਂਦਾ।
ਹਾਂ ਬਾਪੂ ਜੀ, ਤੁਸੀਂ ਨਾ ਕੌਣ ਨਹੀਂ ਸਾਧੂ ਸੰਤ ਜੀ?
ਸਾਧੂ ਸੰਤ ਆ ਬਾਬੇ। ਬਾਬੇ ਹਾਂ ਬਾਬੇ
ਇਹ ਬਾਬੇ ਨੇ ਜੀ, ਠੀਕ ਆ ਜੀ। ਬਾਬਾ ਤੁਸੀਂ ਸਾਧੂ ਸੰਤ ਹੋ ਜੀ, ਠੀਕ ਆ, ਕੋਈ ਗੱਲ ਨਹੀਂ। ਬੇਬੇ ਕਹਿੰਦੀ ਸਾਧੂ ਸੰਤ ਨੇ। ਆਪਾਂ ਤੁਹਾਡੀ ਲੱਤ ਠੀਕ ਕਰਾ ਦਿੰਦੇ, ਤੁਹਾਡੇ ਨਾਲ ਚੱਲੋ, ਆ ਜਾਓ।
ਮੇਰੇ ਤੁਸੀਂ ਪਲਾਸਟਰ ਕਰਾ ਦਿਓ,
ਇਹ ਕਿਵੇਂ ਟੁੱਟਿਆ ਜੀ, ਲੱਤ ਕਿਵੇਂ ਟੁੱਟੀ ਹੈ?
ਇਹ ਫੇਟ ਮਾਰ ਗਿਆ ਬੇਟੇ ਗੱਡੀ ਇਹਨੂੰ ਮਹੀਨੇ ਤੋਂ ਉੱਪਰ ਹੋ।
ਕਿੰਨਾ ਟਾਈਮ ਹੋ ਗਿਆ ਜੀ? ਮਹੀਨਾ ਹੋ ਗਿਆ ਜੀ।
ਇੱਕ ਜਗ੍ਹਾ ਤੇ ਲੱਗ ਗਈ ਆ
ਫਿਰ ਆਪਾਂ ਇਹਨੂੰ ਚੈੱਕਅਪ ਕਰਾ ਕੇ ਨਾ ਜੀ, ਦਿਖਾ ਕੇ ਇਲਾਜ ਕਰਾ ਦਿੰਦੇ ਹਾਂ।
ਕੋਈ ਨਹੀਂ ਬੇਟਾ, ਤੁਸੀਂ ਕਰਾਉਣਾ, ਅਸਾਂ ਤਾਂ ਆਪ ਔਖੇ ਆ, ਇਹ ਵੀ ਔਖਾ।
ਹਾਂ ਫਿਰ ਭੇਜੋ ਸਾਡੇ ਨਾਲ ਜੀ, ਤੁਸੀਂ ਆਓ ਸਾਡੇ ਨਾਲ ਆਓ ਜੀ, ਆਪਾਂ ਲੱਤ ਕਰਾਈਏ। ਇਹ ਤਾਂ ਤੁਹਾਡਾ ਹਾਂ ਐਂਬੂਲੈਂਸ 'ਚ ਤੁਹਾਨੂੰ ਫਿਰ ਦੁਬਾਰੇ ਛੱਡ ਜਾਣਗੇ, ਪਲਸਤਰ ਕਰਾ ਕੇ ਉਰੀ ਪੈ ਜਾਓ ਆਪਣਾ।
ਪਲਾਸਟਰ ਕਰਾ।
ਆਹੋ ਇੱਥੇ ਹੀ ਆ ਜੀ ਬਾਬੇ, ਫਿਰ ਮੈਂ ਹੈ
ਹਾਂਜੀ ਸੰਗਤ ਜੀ, ਅਸੀਂ ਇਸ ਟਾਈਮ ਨਾਭੇ ਸ਼ਹਿਰ ਦੇ ਵਿੱਚ ਹਾਂ ਜੀ। ਪਰ ਇਹ ਜਿਹੜਾ ਸਾਨੂੰ ਵੀਡੀਓ ਤਾਂ ਆਉਂਦੀਆਂ ਸੀਗੀਆਂ ਵੀ ਜਿਹੜੇ ਕੁੱਤੇ ਨੇ ਇਹਨਾਂ ਨੂੰ ਆਜ਼ਾਦ ਕਰਵਾਓ। ਦੇਖੀ ਪੁੱਤ ਤੇ
ਇਹ ਯਾਦ ਨਹੀਂ
ਕਰਵਾ ਦਾਂਗੇ ਬਾਬਾ ਜੀ, ਕਰਵਾ ਦਾਂਗੇ।
ਨਾ ਪੁੱਤ।
ਇਹ ਇਲਾਜ ਨਹੀਂ ਕਰਨਾ।
ਇਹ ਤਾਂ ਇਹਦੇ ਬਿਨਾਂ
ਔਰ ਕਿਤੇ ਨਾ ਕਿਤੇ ਸਾਨੂੰ ਤਾਂ ਇਹ ਵੀਡੀਓਜ਼ ਆਈਆਂ ਵੀ ਭਾਈ ਜਿਹੜਾ ਕੁੱਤਿਆਂ ਨੂੰ ਖਿਲਾਓ, ਅਤੇ ਜਦੋਂ ਅਸੀਂ ਉਰੇ ਆ ਕੇ ਦੇਖਿਆ ਤਾਂ ਉਹ ਬਜ਼ੁਰਗਾਂ ਦੀ ਵੀ ਲੱਤ ਜਿਹੜੀ ਟੁੱਟੀ ਵੀ ਆ, ਤੁਸੀਂ ਦੇਖ ਰਹੇ ਹੋ। ਆਪਾਂ ਕੁੱਤੇ ਨਾਲੇ ਲੈ ਚੱਲਦੇ ਹਾਂ ਜੀ। ਤੁਸੀਂ ਦੇਖ ਰਹੇ ਹੋ ਬਜ਼ੁਰਗ ਕਿੰਨੀ ਤਕਲੀਫ ਦੇ ਵਿੱਚ ਨੇ। ਕੋਈ ਜਿਹੜਾ ਸੜਕ ਤੇ ਫੇਟ ਮਾਰ ਗਿਆ, ਮੈਂ ਕਹੂੰਗਾ ਵੀਰ ਹੋਣੀ ਪਿੱਛੋਂ ਜਿਹੜਾ ਇਹ ਕੁੱਲੀ ਦੀ ਸਾਰੀ ਦੀ ਵੀਡੀਓ ਲੈਣ, ਤਾਂ ਜੋ ਸੰਗਤਾਂ ਨੂੰ ਪਤਾ ਲੱਗ ਸਕੇ। ਅਸੀਂ ਨਾਭਾ ਸ਼ਹਿਰ ਦੇ ਵਿੱਚ ਆ ਜੀ, ਸਾਡੇ ਬੈਕ ਸਾਈਡ ਤੇ ਮੰਡੀ ਆ ਜੀ, ਇੱਧਰਲੇ ਪਾਸੇ ਬੌੜਾਂ ਗੇਟ ਆ ਜੀ, ਇੱਧਰਲੇ ਪਾਸੇ ਦਲੱਦੀ ਆ ਜੀ। ਇੱਥੇ ਅਸੀਂ ਇਸ ਟਾਈਮ ਖੜੇ ਆ ਜੀ। ਇਹ ਕੁੱਲੀ ਦੇ ਵਿੱਚ ਬਜ਼ੁਰਗ ਰਹਿੰਦੇ ਨੇ ਔਰ ਸਾਡੇ ਅਨੰਦਪੁਰ ਸਾਹਿਬ ਦਾ ਐਡਰੈਸ ਦੱਸਦੇ ਨੇ ਜੀ, ਕਹਿੰਦੇ ਅਸੀਂ ਅਨੰਦਪੁਰ ਸਾਹਿਬ ਦੇ ਹਾਂ, ਬਾਕੀ ਦਾ ਹਜੇ ਆਪਾਂ ਨੂੰ ਨਹੀਂ ਪਤਾ। ਪਰ ਹੁਣ ਆਪਾਂ ਪਹਿਲਾਂ ਕੁੱਤਿਆਂ ਨੂੰ ਜਿਹੜੇ ਰੱਬ ਦੇ ਉਹ ਭਗਤ ਨੇ, ਇਹਨਾਂ ਨੂੰ ਜਿਹੜਾ ਆਜ਼ਾਦ ਕਰਨਾ, ਫਿਰ ਆਪਾਂ ਉਹ ਬਾਪੂ ਜੀ ਨੂੰ ਨਾਲ ਲੈ ਕੇ ਚੱਲਣਾ ਜੀ।
ਨਾ ਪਲਾਸਟਰ ਕਰਾਓ ਮੇਰੇ।
ਅਸਾਂ ਨਾ ਵੀਰਾ ਅਸੀਂ ਇਲਾਜ ਨਹੀਂ ਕਰਾਉਣਾ।
ਦੇਖਿਓ ਵੀਰੇ, ਦੇਖਿਓ,
ਇਹ ਬੱਚੇ ਇਹਦੇ ਇੰਨੇ ਇੰਨੇ ਮੈਂ
ਇਹ ਮੇਰੇ ਬੱਚੇ
ਤੁਸੀਂ ਇਹਨਾਂ ਨੂੰ ਬੰਨ ਕੇ ਰੱਖ ਲਓ ਉਰੀ, ਕੋਈ ਨਾ ਜੀ, ਸਾਨੂੰ ਉਹ ਇਲਾਜ ਕਰਾ ਲੈਣ ਦਿਓ। ਇੱਧਰ ਹਟੋ ਵੀਰੇ ਮਾੜਾ।
ਇਹ ਮੈਂ ਇਲਾਜ ਇੱਥੇ ਕਰਾ ਲੈਣਾ, ਉਹ ਲੋੜ ਨਹੀਂ ਆਪਾਂ ਨੂੰ ਜਾਣ।
ਕੋਈ ਨਾ ਬਾਬੇ, ਕਿਤੇ ਨਹੀਂ ਜਾਂਦੇ ਕੁੱਤੇ ਕੁੱਤੇ ਦਾ ਬਹਿ ਜਾ।
ਕੁੱਤਿਆਂ ਨੂੰ ਤੇਰਿਆਂ ਨੂੰ ਕੁਛ ਨਹੀਂ ਹੋਣ ਦਿੰਦਾ ਯਾਰ, ਕੁੱਤੇ ਮੇਰੀ ਜ਼ਿੰਮੇਵਾਰੀ ਹੈ।
ਵੀਰੇ ਕੁੱਤੇ ਤਾਂ ਉਰੀ ਰਹਿਣਗੇ, ਤੁਸੀਂ ਪਹਿਲਾਂ ਲੱਤ ਠੀਕ ਕਰਾ ਲਓ।
ਮੈਂ ਮੇਰੇ ਕੁੱਤੇ ਨਹੀਂ ਛੱਡਣੇ ਹੈਗੇ, ਭਾਵੇਂ ਮੇਰੇ ਨਾਲ ਲੱਤ ਲਵਾਓ।
ਨਹੀਂ ਜਾਂਦੇ, ਕੋਈ ਗੱਲ ਨਹੀਂ।
ਕੁੱਤੇ ਦੇਖੋ ਤੁਸੀਂ ਕਿੰਨਾ ਪਿਆਰ ਕਰਦੇ ਨੇ ਕੁੱਤੇ।
ਉਹ ਨਹੀਂ, ਕਿਧਰੇ ਨਹੀਂ ਜਾਂਦੇ ਕੁੱਤੇ, ਕੁੱਤੇ ਮੇਰੇ ਲਵੇ ਰਹਿਣਗੇ,
ਹਾਂ, ਕੁੱਤੇ ਤਾਂ ਉਰੇ ਬੰਦੇ ਤੁਹਾਡੇ ਸਾਰੇ ਹੈਗੇ ਆ।
ਕੁੱਤੇ ਮੇਰੇ ਲਵੇ ਰਹਿਣਗੇ।
ਦੇਖੋ ਕਿੰਨਾ ਪਿਆਰ ਕਰਦੇ ਨੇ ਬਜ਼ੁਰਗ ਨੂੰ। ਤੁਹਾਡਾ ਨਾਮ ਕੀ ਆ ਜੀ?
ਬਾਬਾ ਸਰਵਣ ਜੀ।
ਬਾਬਾ ਸਰਬਣ, ਬਾਬਾ ਸਰਬਣ ਗਿਰੀ ਜੀ ਨੇ ਜੀ।
ਜੀ।
ਦੇਖੋ ਪਿਆਰ ਤਾਂ ਬਹੁਤ ਕਰਦੇ ਨੇ ਕੁੱਤੇ ਬਾਬਾ ਨੂੰ, ਤੇ ਇਹਨਾਂ ਨੂੰ ਦੂਜੇ ਬੰਦੇ ਸਾਂਭ ਲੈਣਗੇ। ਕੌਣ ਸਾਂਭੂਗਾ ਜੀ ਕੁੱਤਿਆਂ ਨੂੰ ਜੀ? ਠੀਕ ਆ, ਤੁਸੀਂ ਦੇਖੋ ਬੇਬੇ ਜੀ ਨੇ ਜੀ। ਆ ਲੱਤ ਦਾ ਆਪਾਂ ਇਲਾਜ ਕਰਾ ਦਿੰਦੇ ਹਾਂ, ਬਜ਼ੁਰਗ ਤੁਰਦੇ ਫਿਰਦੇ ਰਹਿਣਗੇ ਫਿਰ, ਹਨਾ?
ਹਾਂਜੀ ਹਾਂਜੀ, ਨਾ ਬਾਅਦ ਮੈਂ ਦੇ ਦਾਂਗੇ 2 ਮਹੀਨੇ ਤੋਂ ਬਾਅਦ ਇਹਨੂੰ ਕੁੱਤੇ ਦੇ।
ਹਾਂ, ਅਤੇ ਹਾਂ ਨਹੀਂ ਠੀਕ ਆ, ਇਹ ਤੁਸੀਂ ਸਾਂਭਣਾ ਇਹਨਾਂ ਨੂੰ, ਕਿਤੇ ਭੁੱਖੇ ਮਰ ਜਾਣ ਵਿਚਾਰੇ।
ਹਾਂਜੀ ਹਾਂਜੀ, ਨਾ ਰੋਟੀ ਟੁੱਕ ਪਾਉਂਦੇ ਆ।
ਦੇਖੋ ਕਿੰਨਾ ਪਿਆਰ ਕਰਦੇ ਨੇ।
ਪਲਾਸਟਰ ਕਰਾ ਕੇ ਇੱਥੇ ਹੀ ਛੱਡ ਦੂੰਗਾ, ਚੱਲ ਮੈਂ ਜਾਂਦਾ ਨਹੀਂ, ਮੈਂ ਜਾਣਾ ਨਹੀਂ।
ਮੈਂ ਕਹੂੰਗਾ ਵੀਰ ਉਹਨਾਂ ਨੂੰ ਕੈਮਰਾ ਬਜ਼ੁਰਗਾਂ ਤੇ ਰੱਖਿਆ ਜਾਵੇ, ਕਿਤੇ ਨਾ ਕਿਤੇ ਇੱਥੇ ਇਨਸਾਨੀਅਤ ਵੀ ਝਲਕ ਰਹੀ ਆ। ਚਲੋ ਉਹਨਾਂ ਨੇ ਆਪਣੀ ਇੱਕ ਮਜਬੂਰੀ ਨੂੰ ਬੰਨ੍ਹ ਲਿਆ ਵੀ ਮਰ ਨਾ ਜਾਣ, ਪਰ ਇੱਥੇ ਇਨਸਾਨੀਅਤ ਝਲਕ ਰਹੀ ਹੈ। ਇਹਨਾਂ ਦਾ ਬੜਾ ਵਧੀਆ ਦਿਲ ਆ ਇਨਸਾਨਾਂ ਦਾ, ਜਿਹੜੇ ਉਹ ਬੇਜ਼ਬਾਨਾਂ ਨੂੰ ਇੰਨਾ ਪਿਆਰ ਕਰਦੇ ਨੇ। ਆਪ ਪੀਣ ਲਈ ਭਾਵੇਂ ਦੁੱਧ ਹੋਵੇ ਨਾ ਹੋਵੇ, ਪਰ ਉਹ ਕੁੱਤਿਆਂ ਨੂੰ ਪਿਲਾਉਂਦੇ ਨੇ। ਪਰ ਸਾਨੂੰ ਸੰਗਤਾਂ ਬਹੁਤ ਵੀਡੀਓਜ਼ ਬਜ਼ੁਰਗਾਂ ਦੀਆਂ। ਇਹ ਲੱਤ ਨੂੰ ਕਿੰਨੇ ਮਹੀਨੇ ਹੋਏ ਨੇ ਜੀ? ਮਹੀਨਾ ਹੋ ਗਿਆ।
ਅਜੇ ਮਹੀਨਾ ਹੀ ਹੋਇਆ ਜੀ, ਇੱਕ ਜਗ੍ਹਾ ਤੇ ਲੱਗੀ ਆ ਨਹੀਂ ਲੱਗੀ।
ਤੁਸੀਂ ਇਹ ਕੀਤੋਂ ਕਰਾਈ ਤੀ ਪੱਟੀ?
ਤੂੰ ਗੱਲ ਤਾਂ
ਹੋਰ ਨਾਲ
ਉਹ ਕੀ ਕਹਿੰਦੇ?
ਸੁਣਦੀ ਨਹੀਂ ਹੈਗੀ। ਨਹੀਂ ਲੈ ਕੇ ਜਾਂਦੇ, ਕਿਤੇ ਨਹੀਂ ਲੈ ਕੇ ਜਾਂਦੇ।
ਇੱਕ ਜਗ੍ਹਾ ਤੇ ਲੱਗੀ, ਇੱਕ ਜਗ੍ਹਾ ਤੇ ਨਹੀਂ ਲੱਗੀ ਹੈ।
ਅੱਛਾ, ਉਹ ਕੀ ਕਹਿੰਦੇ, ਪਲਾਸਟਰ ਲੱਗੂਗਾ?
ਹਾਂ, ਤੇਰੇ ਕੋਲ ਆ ਨਾ ਕਾਲਾ
ਹਾਂ, ਇੱਥੇ ਕਰਾ ਦੂਗਾ ਬੰਦਾ ਹੈ
ਅੱਛਾ ਬਾਪੂ ਜੀ, ਉਰੇ ਦੋ ਜਣਿਆਂ ਨੂੰ ਜ਼ਿੰਮੇਵਾਰੀ ਦੇ ਦਿਓ ਬੱਚਿਆਂ ਦੀ ਇਹਨਾਂ ਦੀ।
ਐਸੇ ਨਾ। ਮੈਂ ਪਲਾਸਟਰ ਕਰਾ ਕੇ ਉਰੀ ਆਇਆ ਨਾ ਮੈਂ ਹੋਰ ਜਗ੍ਹਾ।
ਹਾਂ ਹਾਂ, ਕਿਹਨਾਂ ਨੂੰ ਜ਼ਿੰਮੇਵਾਰੀ ਦਵੋਗੇ ਤੁਸੀਂ ਦੱਸੋ ਜੀ?
ਆਸ ਗਈ ਆ, ਆਸ
ਤੁਸੀਂ ਸਾਂਭੋਗੇ ਜੀ?
ਅਸੀਂ। ਹਾਂ ਜੀ, ਹਾਂ ਜੀ।
ਤੁਹਾਡਾ ਕੀ ਨਾਮ ਆ ਬੇਬੇ ਜੀ?
ਗਈ ਆ ਬੇਟੇ।
ਤੁਹਾਡਾ ਕੀ?
ਮੇਰਾ ਨਾ ਗੁਰਵਿੰਦਰ ਕੌਰ।
ਗੁਰਵਿੰਦਰ ਕੌਰ। ਉਹਨਾਂ ਦਾ ਕੀ ਨਾਮ ਆ ਜੀ?
ਬਹਾਦਰ ਸਿੰਘ। ਇਹਨੇ ਝੁੰਬੀ ਪਾਈ ਅਸੀਂ ਦੋਹਾਂ ਜੀਆਂ ਨੇ, ਕੋਈ ਨਹੀਂ ਇੱਥੇ ਖੜਾ, ਉੱਥੇ ਪਿਆ ਸੀ ਉਹ ਗੱਡੀਆਂ ਕੋਲੇ
ਬਹਾਦਰ ਸਿੰਘ। ਅੱਛਾ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਆ ਤੁਸੀਂ ਦੇਖੋ ਜੀ, ਜਿਹੜਾ ਬਜ਼ੁਰਗਾਂ ਨੂੰ ਆਪਾਂ ਲੈ ਕੇ ਚੱਲਦੇ ਹਾਂ
ਚੱਕ ਲਿਆ ਬਾਬੇ ਨੇ ਆ, ਮੈਂ ਲੈ ਕੇ ਆਈ ਆ ਪੁੱਤ,
ਚਾਹ ਪਾਣੀ ਜਾਣਾ ਔਖਾ
ਜੀ।
ਆਪਦਾ
ਸੀਗਾ ਜੀ।
ਠੀਕ ਹੈ ਜੀ, ਠੀਕ ਹੈ,
ਬਾਪ ਬਣਾ ਲਿਆ ਮੈਂ,
ਇੰਨੇ ਸਵੇਰੇ ਜਾਂਦੇ ਆ,
ਠੀਕ ਹੈ ਜੀ, ਠੀਕ ਹੈ।
ਮੇਰਾ ਬਾਪ ਆ।
ਚਾਹ ਤਾਂ ਮੈਂ ਤਾਂ ਸੁੱਤਾ ਪਿਆ ਹੁੰਨਾ, ਚਾਹ ਫੜਾ ਕੇ।
ਹਾਂ ਠੀਕ, ਇੱਧਰ ਨੂੰ ਆ ਜਾਓ ਜੀ, ਉਰੇ ਆ ਜਾਓ ਦੋਏ ਜਣੇ, ਉਰੇ ਆ ਜਾਓ ਜੀ, ਉਰੇ ਆ ਜਾਓ। ਕੀ ਕਹਿੰਦੇ ਹੋ ਜੀ ਤੁਸੀਂ?
ਅਸੀਂ ਚਾਹ ਪਾਣੀ ਇਹਨਾਂ ਨੂੰ ਦਿੰਨੇ ਆ ਜੀ ਬਜ਼ੁਰਗਾਂ ਨੂੰ, ਉੱਥੋਂ ਚੱਕ ਕੇ ਲੈ ਕੇ ਆਏ ਸੀ ਆਟੋ ਕਰਾ
ਉੱਥੋਂ ਚੱਕ ਕੇ ਲੈ ਕੇ ਆਈ ਆ ਬੇਟੇ ਅਸੀਂ, ਮਹੀਨਾ ਹੋ ਚੱਲਿਆ,
ਠੀਕ ਹੈ ਜੀ,
ਕੇ ਕਿਰਾਏ ਤੇ।
ਇੱਕ ਮਹੀਨਾ ਹੋ ਗਿਆ।
ਇੱਕ ਮਹੀਨਾ ਹੋ ਗਿਆ ਜੀ। ਮੇਰੀ ਵੀ ਕੁੱਲੀ ਬਣਾਈ ਹੋਈ ਆ ਜੀ।
ਅੱਛਾ ਜੀ, ਠੀਕ ਹੈ ਜੀ, ਅੱਛਾ ਜੀ।
ਹਾਂਜੀ, ਇਕੱਲਾ ਹੀ ਹੱਥ ਆ ਜੀ ਮੇਰਾ, ਕਿਹੜਾ ਦਿਹਾੜੀ।
ਇਹਨਾਂ ਦਾ ਪਰਿਵਾਰ ਕੋਈ ਜੀ?
ਪਰਿਵਾਰ ਹੈਗਾ ਜੀ ਉਧਰ ਨਾਲਾ ਗੜਕਣੀ ਆ ਜੀ ਇਹਨਾਂ ਦਾ ਜੀ।
ਅੱਛਾ ਜੀ,
ਹਾਂਜੀ, ਉਹਨਾਂ ਦਾ ਪਿੰਡ ਹੈ ਜੀ, ਭਤੀਜੇ ਹੈਗੇ ਜੀ।
ਅੱਛਾ।
ਇਹ ਜਾਣਾ ਜਾਣਾ ਕਰ ਰਿਹਾ ਸੀ, ਮੈਂ ਜਾਣ ਨਹੀਂ ਦਿੰਦਾ ਜੀ ਇਹਨੂੰ।
ਇਹ ਫਿਰ ਲੱਤ ਕਾਹਤੋਂ ਨਹੀਂ ਠੀਕ ਕਰਾਈ ਜੀ ਤੁਸੀਂ?
ਇਹ ਲੱਤ ਪਹਿਲੋਂ ਬਣਵਾ ਦਿੱਤੀ ਸੀਗੀ ਜੀ, ਦੁਬਾਰੇ ਫੇਰ ਪਲਾਸਟਰ ਕਰਾਉਣਾ ਜੀ। ਆ ਕੱਲ ਨੂੰ ਜਾਂ ਪਰਸੋਂ ਨੂੰ ਆ ਜਾਣਗੇ ਪੈਸੇ ਭਾਈ, ਅਸੀਂ ਆਪ ਕਰਾ ਦਾਂਗੇ ਬਾਬਾ ਜੀ।
ਨਹੀਂ ਕੋਈ ਗੱਲ ਨਹੀਂ, ਆਪਾਂ ਕਰਵਾ ਕੇ ਦਿੰਨੇ ਆ ਜੀ, ਕੋਈ ਗੱਲ ਨਹੀਂ।
ਬਾਬੇ ਜੀ ਭਾਵੇਂ ਮੰਗ ਕੇ ਲੈ ਕੇ ਆਵਾਂ ਮੈਂ, ਕਿਤੋਂ ਮੰਗ ਕੇ ਮੈਨੂੰ ਵੀ ਦਿੰਨੀ, ਆਪ ਵੀ ਖਾਂਦੀ।
ਬੇਬੇ ਜੀ, ਹਾਂਜੀ ਦੱਸੋ। ਠੀਕ ਹੈ ਜੀ, ਅੱਛਾ ਜੀ।
ਮੇਰੇ ਵੀ ਕੁੱਤੇ ਆ, ਮੇਰੇ ਉਹ ਬਾਂਦਰ ਵੀ ਆ, ਵੇਖੋ ਬੱਚੇ।
ਕਿੱਥੇ ਜੀ ਬਾਂਦਰ ਜੀ?
ਆਹ ਦੇ ਰੱਖੇ ਹੋਏ ਆ ਜੀ ਸਾਡੇ।
ਆਹ ਛੇ ਜੀ,
ਅੱਛਾ ਜੀ, ਠੀਕ ਹੈ ਜੀ, ਬਾਂਦਰ ਵੀ ਹੈ।
ਆਹ ਛੇ ਜੀ ਮੇਰੇ ਰੱਖੇ ਹੋਏ ਆ। ਮੁੱਢ ਤੋਂ ਪਾਲੇ ਆ ਮੈਂ, ਮਾੜੇ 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 ਪਾਲੇ ਆ ਮੈਂ, ਮੇਰੇ ਬੱਚੇ ਆ ਇਹ।
ਹਾਂਜੀ, ਠੀਕ ਹੈ ਜੀ, ਠੀਕ ਹੈ। ਬੇਬੇ ਜੀ ਪਤਾ ਕੀ ਹੈ, ਬੱਚੇ ਤਾਂ ਹੈਗੇ ਨੇ ਜੀ, ਪਰ ਇਹ ਬਹੁਤ ਜ਼ੁਲਮ ਆ ਬੇਬੇ ਜੀ, ਬੰਨੋ ਨਾ ਜੀ ਤੁਸੀਂ ਮੇਰੀ ਮਾਂ ਮੈਨੂੰ।
ਸੋਨੂੰ ਇਹ ਬੇਟੇ ਛੱਡਿਆ ਨਾ ਭੀੜ ਚ,
ਅੱਛਾ ਜੀ,
ਇਹਨੂੰ ਮਾਰ ਦੇਣਗੇ ਜਦ ਤਕੜੇ ਹੋ ਗਏ ਬਾਬਾ, ਆਪ ਹੀ ਖੁੱਲ ਖੁੱਲ ਕੇ ਭੱਜਣ ਇਹਨਾਂ ਨੇ।
ਤੇਰੇ ਖੜੇ ਤਾਂ ਮਾਰ ਦੇਣਗੇ, ਇਹਨਾਂ ਨੂੰ ਤਾਂ ਮਾਰ ਦੇਣਗੇ ਪੁੱਤ।
ਦੇਖੋ ਤੁਸੀਂ ਬਾਂਦਰਾਂ ਤੇ ਜਿਹੜਾ ਕਰਿਆ ਜਾਵੇ ਕੈਮਰਾ, ਵੀਰ ਉਹਨਾਂ ਨੂੰ ਮੈਂ ਕਹੂੰਗਾ ਨੇੜੇ ਕਰਕੇ।
ਨਾ ਨਾ
ਇਹ ਰੱਬ ਦੇ ਜੀਆਂ ਨਾਲ ਪਿਆਰ, ਇਹਨਾਂ ਦੀ ਰੂਹ ਸੱਚੀ ਆ, ਬੇਬੇ ਜੀ ਦੀ ਵੀ ਰੂਹ ਸੱਚੀ ਆ, ਜਿਹੜੀ ਸੀਰਤ ਵਿੱਚੋਂ ਐਨ ਪੂਰੀ ਰੱਜੀ ਵੀ ਆ ਜੀ, ਕਿਉਂਕਿ ਉਹ ਇਹਨਾਂ ਬੇਜ਼ੁਬਾਨਾਂ ਨੂੰ ਪਿਆਰ ਕਰਦੇ ਨੇ, ਪਰ ਪਿਆਰ ਕਰਨ ਦਾ ਤਰੀਕਾ ਜਿਹੜਾ ਉਹ ਗਲਤ ਲੱਗਿਆ ਸਾਨੂੰ ਜੀ। ਚਲੋ ਆਪਾਂ ਅੱਗੇ ਡਿਸੀਜਨ ਸੰਗਤ ਤੇ ਛੱਡਾਂਗੇ ਵੀ ਸੰਗਤ ਕੀ ਸੋਚਦੀ ਆ, ਕੀ ਇਦਾਂ ਬੇਜ਼ੁਬਾਨਾਂ ਦੇ ਉੱਪਰ ਇਹ ਬੰਨਣਾ ਚਾਹੀਦਾ ਜਾਂ ਇਹਨਾਂ ਨੂੰ ਕਿੱਦਾਂ। ਮਤਲਬ ਦੇਖੋ, ਇੱਕ ਨੀਚੇ ਆਇਆ ਕੁੱਤਾ, ਇਹ ਹੁਣ ਇਸ ਵਕਤ ਖੁੱਲ੍ਹਾ ਜੀ, ਕਿਤੇ ਵੀ ਫਿਰ ਸਕਦਾ। ਤੇ ਜੇ ਇਹ ਮਰੀਜ਼ ਹੋਣ, ਮੰਨ ਲਓ ਬਾਂਦਰਾਂ ਦੇ ਕੋਈ ਪ੍ਰੋਬਲਮ ਹੋਵੇ, ਕਿਸੇ ਦੀ ਲੱਤ ਟੁੱਟ ਗਈ ਜਾਂ ਕੋਈ ਪ੍ਰੋਬਲਮ ਹੋਵੇ, ਜ਼ਖਮ ਹੋਵੇ, ਫਿਰ ਆਪਾਂ ਇਹਨਾਂ ਨੂੰ ਜਿਹੜਾ ਬੰਨਣਾ ਚਾਹੀਦਾ ਵੀ ਇਹਨਾਂ ਦਾ ਇਲਾਜ ਕਰਨਾ ਚਾਹੀਦਾ। ਅਤੇ ਹੁਣ ਇਹਨਾਂ ਦੇ ਅੰਦਰ ਨਾ ਅਸਲ 'ਚ ਸੱਚ ਪੁੱਛੋ ਸੀਰਤ ਰੱਜੀ ਵੀ ਆ, ਉਹ ਇਨਸਾਨ ਇਹਨਾਂ ਨੂੰ ਪਿਆਰ ਕਰਦੇ ਨੇ, ਜਿਹੜੀ ਅਸਲ ਗੱਲ ਆ। ਬਾਕੀ ਅਸੀਂ ਨਾਭੇ ਸ਼ਹਿਰ 'ਚ ਹਾਂ ਜੀ, ਪਿੱਛੇ ਟਰੱਕ ਯੂਨੀਅਨ ਤੇ ਮੰਡੀ ਆ। ਤੇ ਹੁਣ ਤੁਸੀਂ ਇੱਧਰ ਰਹਿੰਦੇ ਹੋ ਨਾ ਜੀ, ਤੁਹਾਡੀ ਝੁੱਗੀ ਕਿਹੜੀ ਹੈ ਜੀ?
ਆਹ ਜੀ ਪੈਂਦੀ ਆ ਜੀ,
ਹਾਂ ਵੇ ਵੀਰੇ, ਆ ਜਾ।
ਅੱਛਾ ਜੀ, ਤੁਸੀਂ ਕੀ ਕੰਮ ਕਰਦੇ ਹੋ ਜੀ?
ਆਹ ਸੀਗਾ ਜੀ।
ਕੁਛ ਵੀ ਨਹੀਂ ਵੀਰੇ,
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਕੋਈ ਗੱਲ ਨਹੀਂ ਜੀ, ਆ ਜਾਓ ਉਰੀ ਆ ਜਾਓ ਜੀ, ਆ ਜਾਓ, ਆ ਜਾਓ ਤੁਸੀਂ, ਠੀਕ ਹੈ ਜੀ। ਔਰ ਹਾਂਜੀ, ਕਿਵੇਂ ਜੀ?
ਅੰਕਲ ਤਾਂ ਕੰਮ ਨਹੀਂ ਕੋਈ ਹੁੰਦਾ, ਅੰਕਲ ਦੀ ਬਾਂਹ ਵੱਡੀ ਕਰਕੇ ਕੁਛ ਨਹੀਂ ਹੁੰਦਾ।
ਅੱਛਾ ਠੀਕ ਹੈ ਜੀ, ਅੱਛਾ ਤੁਸੀਂ ਇੱਧਰ ਰਹਿੰਦੇ ਹੋ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਚਲੋ ਬਹੁਤ ਵਧੀਆ ਜੀ।
ਆ ਸਾਡਾ ਪੀੜਾ ਘਰ ਆ, ਅਸੀਂ ਤਾਂ ਬੇੜਾ ਪੂਰਾ ਕਰ ਰਹੇ ਹਾਂ।
ਹਾਂ ਨਹੀਂ ਬਹੁਤ
ਤੇਰੇ ਮੇਰੇ ਵਰਗੇ ਨੂੰ ਚਾਹ ਵੀ ਪਿਆਵਾਂਗੇ, ਬਹਿ ਜਾਓ।
ਠੀਕ ਹੈ, ਠੀਕ ਹੈ, ਠੀਕ ਹੈ
ਚਾਹ ਵੀ ਮੈਂ ਪਿਆਉਂਗੀ, ਭਾਵੇਂ ਮੇਰੇ ਪੱਲੇ ਕੁਛ ਨਹੀਂ।
ਹਾਂਜੀ, ਨਹੀਂ ਠੀਕ ਹੈ ਜੀ,
ਮੈਂ ਕੌਣ ਦੇਣ ਵਾਲੀ, ਉਹ ਮੇਰੀ ਮਾਈ।
ਨਹੀਂ ਬਾਬਾ ਜੀ, ਜਲ ਤੁਸੀਂ ਜਿਵੇਂ ਤੁਸੀਂ ਕਹਿੰਦੇ ਹੋ ਚਾਹ ਪਾਣੀ ਪੀਓ ਬਾਬਾ ਜੀ, ਕੋਈ ਗੱਲ ਨਹੀਂ।
ਹਾਂਜੀ,
ਬਾਬਾ
ਨਹੀਂ ਕੋਈ ਗੱਲ
ਅਸੀਂ ਚਾਹ ਪਾਣੀ ਸਾਰਾ ਕੁਛ ਲਿਆਵਾਂਗੇ।
ਕੁੱਤੇ ਬਿੱਲਾਂ ਦੀ ਸਾਡੀ ਰਹੀ ਗਰੰਟੀ, ਇਹਨਾਂ ਨੇ ਮੁੱਲ ਲੈਤੇ ਹੋਏ ਆ ਜੀ ਨਿੱਕੇ ਨਿੱਕੇ।
ਹੈ ਜੀ, ਠੀਕ ਹੈ ਜੀ।
ਹਾਂਜੀ,
ਅੱਛਾ ਅੱਛਾ ਅੱਛਾ, ਉਹ
ਇਹ
ਇਹ ਤਾਂ ਕਰਕੇ
ਦੇਖੋ ਬੇਜ਼ੁਬਾਨ ਮੈਂ ਬਿਸਤਰਿਆਂ 'ਚ ਪੈਂਦਾ ਬੇਬੇ
ਤਾਂ
ਬਿਸਤਰਿਆਂ
ਨਾਲ
ਨਾਲ ਪੈਂਦੇ ਸਾਰੇ ਸਾਡੇ ਬਾਂਦਰ ਵੀ ਨਾਲ
'ਚ ਨਾਲ ਪਵਾਈਦੇ ਆ ਜੀ, ਬੱਚਿਆਂ ਵਰਗੂ ਰੱਖੀਦੇ ਆ ਜੀ। ਬਾਂਦਰ ਵੀ ਨਾਲ ਪੈਂਦੇ ਆ, ਕੰਨ ਚੁੰਘਦੇ ਆ ਰਾਤ ਨੂੰ।
ਸਾਰੇ
ਇੱਕ ਜਿਹੜਾ ਬਾਂਦਰ ਆ ਉਹ ਇਹਦੇ ਨਾਲ ਪੈਂਦਾ ਜੀ, ਬਾਂਦਰ ਹੀ ਮੇਰੇ ਨਾਲ ਹੈ।
ਸਾਡੇ ਤਾਂ ਬੱਚੇ।
ਇੱਥੇ ਬੰਨ ਲੈਂਦੇ ਆ, ਕੋਈ ਸਾਨੂੰ ਔਖ ਨਹੀਂ, ਜਾਣੀ ਕੋ ਸੇਵਾ ਕਰਦੇ ਆ ਜੀ ਅਸੀਂ ਇਹਨਾਂ ਦੀ।
ਇਹ ਫਲ ਵੇਖੋ, ਕੋਈ ਸਾਡੇ ਕੋਲੇ ਘਾਟ ਨਹੀਂ ਮੁੱਕਣ ਦੀ।
ਆਹ ਫਲ ਪਏ ਆ ਜੀ ਤੁਹਾਡੇ ਸਾਹਮਣੇ, ਇਹਨਾਂ ਨੂੰ ਪਾਈਦਾ,
ਲਾ ਇਤਨਾ ਇਤਨਾ ਫਲ ਪਿਆ ਇਹਨਾਂ ਦਾ ਲਿਆਂਦਾ, ਇਤਨਾ ਇਤਨਾ ਫਲ ਲਿਆਉਣੀ ਹੈ, ਸਬਜ਼ੀਆਂ ਸਭ ਉਹਨਾਂ ਨੂੰ ਪਾਉਣੀ।
ਹੈ ਜੀ। ਅੱਛਾ ਜੀ, ਇਹਨਾਂ ਵਾਸਤੇ ਜੀ ਗਾਜਰਾਂ ਜੀ।
ਗਾਜਰਾਂ ਗੁਜਰਾਂ ਸਭ ਕੁਝ ਜਿਹੜਾ ਇਹਨਾਂ ਦਾ
ਹਾਂ,
ਹਾਂ
ਸਮਾਨ ਆ ਜੀ ਪਿਆ ਜੀ ਆਪਣੇ ਕੋਲ।
ਸਾਰੀ ਚੀਜ਼ ਲਿਆਉਣੀ ਹੈ ਮੈਂ।
ਚਲੋ ਮਹਾਰਾਜ ਕਿਰਪਾ ਕਰਨ ਤੁਹਾਡੇ ਤੇ।
ਜਦ ਤਕੜੇ ਹੋ ਜਾਣਗੇ ਬਾਬਾ ਜੀ, ਆਪ ਹੀ ਯਾਦ ਹੋ ਜਾਣਗੇ।
ਹਾਂ ਜੀ, ਆਪਾਂ ਕਰਾਈਏ ਆ ਜੋ ਬਾਪੂ ਦਾ ਇਲਾਜ ਜੀ, ਆ ਜਾਓ।
ਇਹ ਤਾਂ ਅਸੀਂ ਮੈਂ ਇੰਨਾ ਹੀ ਪਾਲੇ ਆ ਮੂੰਹ ਚ ਕੱਢ ਕੱਢ।
ਹਾਂ ਜੀ,
ਠੀਕ ਹੈ ਜੀ, ਉਹ ਤੁਸੀਂ ਕੁੱਤਿਆਂ ਨੂੰ ਉਹਨਾਂ ਨੂੰ ਵੀ ਆਪਦੇ ਇੱਧਰ ਕਰ ਲਓ ਹਨਾ ਜੀ ਚਾਹੇ।
ਉਹ
ਕਰ ਲਾਂਗੇ ਜੀ, ਕਰ ਲਾਂਗੇ।
ਹਾਂਜੀ
ਇੱਥੇ ਲਿਆਵਾਂਗੇ ਬਾਬਾ ਜੀ, ਇੱਥੇ ਆਹ ਉਰੇ ਥਾਂ ਕਰਕੇ
ਇੱਥੇ ਥਾਂ ਬਣਾ ਦਿੰਦੇ ਅੱਜ ਬਾਬੇ, ਇੱਥੇ
ਹਾਂ ਠੀਕ ਹੈ ਜੀ,
ਨਾ
ਬਣਾ ਦਿੰਦੇ ਆ।
ਠੀਕ ਹੈ ਜੀ,
ਗੱਦਾ ਇੱਥੇ ਥੱਲੇ ਵਿਛਾ ਕੇ ਉਹਨਾਂ ਨੂੰ ਰੱਖ ਦੇ।
ਇਹ ਤਾਂ ਸਾਨੂੰ ਪਹਿਲਾਂ ਹੀ ਦੇਤੇ ਨੇ, ਦੇਤੇ।
ਠੀਕ ਹੈ, ਠੀਕ ਹੈ ਜੀ,
ਮੈਂ ਕਿਹਾ ਬਾਬੇ ਛੱਡਣੇ ਨਹੀਂ, ਮੈਂ ਤੇਰੀ ਸੇਵਾ ਕਰੂੰ, ਉਹ ਉਹਦੀ ਵੀ ਸੇਵਾ ਕਰੂੰ, ਬੱਚਿਆਂ ਦੀ।
ਨਹੀਂ ਵੇਚਦੇ ਨਹੀਂ, ਆਪਾਂ ਨੇ ਕੀ ਕਰਨੇ ਆ ਵੇਚ ਕੇ, ਕੀ ਹੈ
ਖਬਰਾਂ ਮੈਨੂੰ ਕਿਹੜੇ ਦਾ ਪੁੰਨ ਲੱਗੂ।
ਪੁੰਨ ਲੱਗ ਜਾਵੇ।
ਬਸ।
ਅਸਲ ਅੰਦਰੋਂ ਸੱਚਾਈ ਆ, ਉਹਨਾਂ ਦੇ ਲਈ ਮੁਹੱਬਤ ਰੱਖਦੇ ਨੇ।
ਬਾਲੀ ਅੱਧੀ ਰਾਤ ਵੀ ਚਾਹ ਕਰੂੰ, ਚਾਰ ਵਾਰੀ ਚਾਹ ਕਰੂੰ।
ਹਾਂ ਨਾ ਨਾ ਜੀ, ਗੱਲ ਇਹ ਆ ਆਉਂਦੇ ਜਾਂਦੇ ਨੂੰ ਵੀ ਚਾਹ ਪਾਣੀ ਬਾਬਾ ਜੀ, ਅਸੀਂ ਤਾਂ ਵੀ ਰੋਟੀ ਟੁੱਕ।
ਜੇ ਰੋਟੀ 10 ਦਾਲਾਂ ਨਾ 10 ਨਾ ਹੀ ਉਹਨੂੰ ਦੇਊਂਗੀ।
ਠੀਕ ਹੈ ਜੀ,
ਮੈਂ ਨਹੀਂ ਦਰਿਆਵਤ ਕਰੂੰਗਾ, ਰੱਬ ਤਾਂ ਵੇਖਦਾ।
ਹਾਂ ਬਿਲਕੁਲ ਜੀ, ਬਣਦੀ ਜੀ।
ਪਤਾ ਉਹਨੂੰ ਪਤਾ
ਹਾਂ ਠੀਕ ਹੈ ਜੀ।
ਮੈਨੂੰ ਅੱਜ ਹੀ ਛੱਡ ਕੇ ਜਾਓ ਇੱਥੇ, ਫਿਰ ਤਾਂ ਮੈਂ ਜਾਂਦਾ ਨਹੀਂ, ਮਿਲ ਜਾਂਦਾ।
ਨਹੀਂ ਪਲਸਤਰ ਨੂੰ ਤਾਂ ਦੇਖੋ ਇੱਕ ਦੋ ਦਿਨ ਤਾਂ ਲੱਗੂਗਾ ਨਾ ਪਲਸਤਰ ਹੋਣ ਨੂੰ ਜੀ।
ਬਾਬੇ, ਕੋਈ ਗੱਲ ਨਹੀਂ, ਤੂੰ ਲਾ, ਅਸੀਂ ਆਪੇ ਦੁੱਧ ਪਾਵਾਂਗੇ।
ਹਾਂ ਹਾਂ ਠੀਕ ਹੈ ਜੀ।
ਤੂੰ ਕਿਉਂ ਡਰਦਾ?
ਆ ਮਾਈ ਸਾਂਭ ਲੂ ਬਾਬੇ, ਟੈਨਸ਼ਨ ਨਾ ਲੈ, ਠੀਕ ਹੋ ਕੇ
ਤੇ ਹਾਂ
ਆਪੇ ਸਾਂਭੂਗੀ ਮੈਂ, ਤੈਨੂੰ ਕੀ ਟੈਨਸ਼ਨ ਹੋਗੀ?
ਆ ਜਾਏਗਾ ਤੂੰ।
ਤੇਰੀ ਲੱਤ ਤੁਰਨ ਲੱਗੇ, ਮੈਨੂੰ ਫਿਕਰ ਮੁੱਕੇ।
ਹਾਂਜੀ ਚਲੋ ਜੀ, ਆਪਾਂ ਬਿਠਾਈਏ ਜੀ ਇੱਕ ਵਾਰੀ ਇਹਨਾਂ ਨੂੰ।
ਮੈਂ ਕੱਪੜੇ ਪਾ ਲੈਣਾ ਕੱਪੜੇ
ਤੁਸੀਂ ਇਹਨਾਂ ਦਾ ਸਾਰਾ ਸਾਂਭ ਕੇ ਤੁਸੀਂ ਰੱਖਣਾ ਨਾ ਜੀ ਇਹਨੂੰ।
ਮੈਂ ਕਹਿੰਦਾ
ਹਾਂ
ਆਪੇ ਅਸੀਂ ਉੱਥੇ ਲੈ ਜਾਂਗੇ ਕੋਲੇ।
ਕੋਈ ਗੱਲ ਹੀ ਨਹੀਂ, ਇਹਦੀ ਅੱਛੀ
ਵੀ ਕੋਈ ਚੀਜ਼।
ਹੈ ਬੇਟੇ।
ਚੰਗੀ ਹੱਲਣ ਤੇ ਚੀਜ਼
ਹਾਂਜੀ।
ਅਸੀਂ ਤਾਂ
ਠੀਕ ਹੈ ਜੀ,
ਆਪਾਂ ਕੁੱਤੇ ਬਿੱਲਿਆਂ ਦੀ ਚਲੋ ਆਏ ਆ ਵੀ ਚਾਹੇ ਮੰਗ ਕੇ ਲਿਆ ਕੇ
ਫੋਨ ਪਿਆ, ਫੋਨ ਕਰ ਲੈ।
ਠੀਕ ਹੈ ਜੀ। ਹਾਂ,
ਖਵਾਈਏ, ਦੁੱਧ ਪਾਣੀ
ਕਿਤੋਂ
ਸਾਰਾ ਕੋਈ
ਪੈ ਜਾ।
ਪਾਉ ਮੈਂ ਪਾਣਾ ਵੇ।
ਜ਼ਰੂਰੀ ਸਮਾਨ ਦੇ ਦਿਓ ਜੀ ਤੁਸੀਂ। ਕੋਈ ਨਾ, ਕੱਪੜੇ ਉੱਥੇ ਪਾ ਲਾਂਗੇ ਜੀ, ਆਪਣੇ ਕੋਲ ਨਵੇਂ ਹੈਗੇ।
ਕੱਪੜੇ ਬਦਲ ਲੈ, ਕੋਈ ਗੱਲ ਨਹੀਂ, ਬਦਲ ਲੈ।
ਅੱਛਾ ਜੀ, ਠੀਕ ਹੈ।
ਇਹ ਮੈਂ ਜਿਹੜਾ ਚੱਕ ਕੇ ਖੋਖੇ ਦੇ ਅੰਦਰ ਹੀ ਰੱਖ ਦਾਂਗਾ ਤੇਰਾ ਸਮਾਨ, ਜਿੰਦਾ ਲਾ ਦੂੰ।
ਬਾਬੇ ਕੋਲੇ ਨਾ ਜੀ ਉਹ ਜਿਹੜੀ ਦੂਜੇ ਸਾਧੂ ਸੰਤਾਂ ਕੋਲ ਹੈ।
ਕੁਛ ਨਹੀਂ ਰੱਖਣਾ, ਤੂੰ ਰੱਖ ਦੇ। ਗੱਡੀ 'ਚ ਪਿਆ ਰਹਿੰਦੇ, ਉਹ ਗੱਡੀ 'ਚ
ਮਮਾਨ ਉੱਥੇ ਰੱਖ ਲੈ,
ਵਾਹਿਗੁਰੂ।
ਪਿਆ ਰਹਿਣ ਦੇ, ਗੱਡੀ 'ਚ ਪਿਆ
ਕੱਢ ਲੈਣਗੇ ਕੋਈ।
ਵਾਹਿਗੁਰੂ।
ਰਹਿਣ ਦੇ, ਉਹ ਪਿਆ ਰਹਿਣ ਦੇ ਗੱਡੀ 'ਚ।
ਕੋਈ ਨਾ ਮਾਤਾ, ਪਿਆ ਦਿੰਦੇ।
ਕਹਿੰਦਾ ਕੱਢ ਕੇ ਲੈ ਜੂ ਕੋਈ।
ਕੋਈ ਨਹੀਂ, ਗੱਡੀ ਅੰਦਰ ਪਾ ਦੇ।
ਇੱਥੇ ਗੱਡ ਕੋਈ ਅੰਦਰ ਲਾ ਦਿਆਂਗੇ ਅੱਜ।
ਉਹ ਨਹੀਂ, ਇੱਥੇ ਸੋਇਓ।
ਹੈਂ, ਆ ਚੰਗਾ, ਇੱਥੇ ਸੌਂ ਜਾਂਗੇ। ਤੂੰ ਬੇਫਿਕਰ ਹੋ ਕੇ ਪੈ ਜੀ, ਜਦ ਮੈਂ ਹੈਗੀ ਨਾ, ਮੈਂ ਇਹਨਾਂ ਨੂੰ ਕਿਤੋਂ ਲਿਆਉਂ? ਇਹਨਾਂ ਦੇ ਕਰਮਾਂ ਦਾ ਆਪੇ ਪਿਆ, ਤੂੰ ਟੈਨਸ਼ਨ ਨਾ ਲਈ।
ਕੋਈ ਨਾ, ਤੂੰ ਟੈਨਸ਼ਨ ਨਾ ਲੈ, ਕੁੱਤੇ ਬਿੱਲਿਆਂ ਦੀ ਪਾ ਦਾਂਗੇ ਦੁੱਧ ਇਹਨਾਂ ਦਾ।
ਜਿੱਥੇ ਉਹ ਹੈ ਉਹ ਆ, ਠੀਕ ਹੈ ਵੀਰੇ, ਆਪੇ ਲਿਆਉਂ ਮੈਂ।
ਤੁਸੀਂ ਸਾਡੇ ਕੋਲੇ ਗੇੜਾ ਵੀ ਲਾਇਓ ਉੱਥੇ, ਆਇਓ ਤੁਸੀਂ।
ਅੱਛਾ ਜੀ ਬਾਬਾ ਜੀ, ਤੁਹਾਡਾ ਇਹ ਕਾਰਡ ਪਿਆ ਮੇਰੇ ਲਵੇ, ਮੋਬਾਈਲ ਨੰਬਰ ਹੈਗਾ ਜੀ।
ਕੌਣ ਦੇ ਕੇ ਗਿਆ ਸੀ ਜੀ?
ਮੈਨੂੰ ਮੁੰਡਾ ਦੇ ਕੇ ਆਇਆ ਸੀ, ਇੱਧਰ ਦਾ ਸੀ ਆਪਣੇ,
ਦੇ ਕੇ ਗਏ ਸੀ ਸਾਨੂੰ, ਦੂਰ ਦਾ ਸੀ ਕੋਈ, ਦੇ ਕੇ ਗਏ ਸੀ।
ਕੀ ਸੀ ਉਹਦਾ?
ਅੱਛਾ ਜੀ, ਕੀ ਕਹਿੰਦੇ ਵੀ ਇਲਾਜ ਕਰਾ ਦੇਣਗੇ ਬਾਪੂ ਦਾ?
ਹਾਂ ਜੀ, ਤੁਹਾਡੇ ਲਵੇ ਫੋਨ ਵੀ ਕਰਿਆ ਸੀਗਾ ਜੀ।
ਕਹਿੰਦੇ ਸੀ ਤੁਹਾਨੂੰ ਮਦਦ ਦੇਣਗੇ ਉਹ, ਤੁਸੀਂ ਜਾਇਆ ਕਰੋ।
ਅਤੇ ਸੰਗਤ ਜੀ, ਹੁਣ ਅਸੀਂ ਇਹਨਾਂ ਨੂੰ ਬਜ਼ੁਰਗਾਂ ਨੂੰ lachkani ਪਿੰਡ ਲੈ ਕੇ ਚੱਲੇ ਹਾਂ ਜੀ। ਉੱਥੇ ਰਜਿੰਦਰਾ ਹਸਪੀਟਲ ਤੋਂ ਇਹਨਾਂ ਦਾ ਇਲਾਜ ਜਿਹੜਾ ਸ਼ੁਰੂ ਕੀਤਾ ਜਾਣਾ। ਤੁਸੀਂ ਸਾਰੇ ਭੈਣ ਭਰਾ ਦੇਖੋ, ਇਹ ਗਰੀਬ ਬੰਦੇ ਨੇ, ਆਪਾਂ ਚਾਹੁੰਦੇ ਹਾਂ ਇਹਨਾਂ ਦੀ ਲੱਤ ਜਿਹੜੀ ਉਹ ਪਲਸਤਰ ਹੋ ਕੇ ਆਪਣੀ ਲੱਤ ਤੇ ਖੜੇ ਹੋ ਜਾਣ ਅਤੇ ਆਪਣੀ ਜ਼ਿੰਦਗੀ ਜੀਣ ਜਿਹੜੇ ਵੀ ਤਰੀਕੇ ਨਾਲ ਜੀਂਦੇ ਨੇ।
ਕਾਰਡ ਦੇ ਕੇ ਗਏ ਸੀ, ਆਪੇ ਹੀ ਆ ਗਏ।
ਗਰੀਬੀ ਅਮੀਰੀ ਚੱਲਦੀ ਰਹਿੰਦੀ ਆ, ਪਰ ਇਨਸਾਨੀਅਤ ਜਿੰਦਾ ਅੱਜ ਵੀ। ਠੀਕ ਹੈ, ਇਹਨਾਂ ਦਾ ਤਰੀਕਾ ਗਲਤ ਹੋ ਸਕਦਾ, ਪਰ ਅੰਦਰੋਂ ਜਿਹੜੀ ਸੇਵਾ ਕਰਨਾ ਚਾਹੁੰਦੇ ਨੇ ਇਹਨਾਂ ਜਵਾਨਾਂ ਦੀ, ਬੇਜਵਾਨਾਂ ਦੀ।
ਉਹ ਤੂੰ ਚੁੱਪ ਕਰਕੇ ਤੁਰ ਜਾ। ਫੋਨ ਕਰ ਲੈ ਫੋਨ ਕੋਈ ਕੱਢ ਲਾਂਗੇ, ਇੱਥੇ ਹੀ ਅਸੀਂ ਕਿਤੇ ਨਹੀਂ ਜਾਣਾ।
ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ ਹੋ। ਇਹ ਬਜ਼ੁਰਗਾਂ ਦਾ ਜਿਹੜਾ ਇਲਾਜ ਹੁਣ ਤੁਹਾਨੂੰ ਥੋੜੇ ਦਿਨਾਂ 'ਚ ਹੋਇਆ ਮਿਲਣਾ ਜੀ। ਗੁਰੂ ਸਾਹਿਬ ਕਿਰਪਾ ਕਰਨ ਜੀ। ਧੰਨਵਾਦ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਜੀ।
ਸਾਨੂੰ ਕਾਰਡ ਦੇ ਕੇ ਗਏ ਸੀ ਉਹ ਵੀਰ ਜੀ ਆਏ ਸੀਗੇ,
ਠੀਕ ਹੈ ਜੀ, ਠੀਕ ਹੈ, ਠੀਕ।
ਉੱਥੇ
ਧੰਨਵਾਦ ਉਹਨਾਂ
ਕਹਿੰਦੇ ਤੁਸੀਂ ਜਾਇਓ
ਬਰਨਾਲੇ ਦੇ
ਵੀਰਾਂ ਦਾ ਵੀ ਜੀ।
ਉੱਥੇ।
ਪੱਤਰਕਾਰ
ਠੀਕ ਹੈ ਜੀ, ਠੀਕ ਹੈ ਜੀ,
ਫੋਨ ਦੇ ਕੇ ਗਏ ਸੀ ਸਾਨੂੰ ਕਾਰਡ,
ਬਰਨਾਲੇ।
ਠੀਕ ਹੈ ਜੀ, ਠੀਕ ਹੈ।
ਸਾਥੋਂ ਉੱਪੜਿਆ ਨਹੀਂ ਗਿਆ ਵੀਰੇ।
ਆ ਜਾਓ ਜੀ, ਫਿਰ ਆਪਾਂ ਚੱਲੀਏ, ਹਨਾ ਜੀ।
ਨਾ ਨਾ, ਲੈ ਕੇ ਚਲੋ, ਮੈਂ ਆਪੇ ਇਹਨਾਂ ਦੀ ਜ਼ਿੰਮੇਵਾਰੀ।
ਹਾਂਜੀ, ਗੱਦਾ ਠੀਕ ਕਰ ਲਓ ਜੀ ਸ਼ੇਰੇ ਨੂੰ ਕਹਿ ਕੇ ਨਾ ਜੀ।
ਇਹ ਕਾ ਸਾਡਾ ਹੀ ਕਰਦੀ, ਅਸੀਂ ਕੋਲੇ ਰਹਿੰਦੇ ਦਿਨ ਰਾਤ।
ਠੀਕ ਹੈ, ਠੀਕ, ਠੀਕ ਹੈ ਜੀ, ਠੀਕ ਹੈ।
ਆਵੇ ਹੋਰ ਸਾਡੇ ਆਪਦੇ ਵੀ ਇਹ ਵੀ ਇੱਕ ਆ ਸਾਨੂੰ,
ਹਟ
ਤੁਹਾਡਾ ਘਰ-ਬਾਰ ਇਹੀ ਹੈ? ਮਤਲਬ ਘਰ-ਬਾਰ ਹੈ ਨਹੀਂ ਕੋਈ ਜੀ? ਠੀਕ ਹੈ, ਇਹੀ ਹੈ ਜੀ, ਠੀਕ ਹੈ।
ਇਹੀ ਆ ਬਸ ਹੁਣ ਤਾਂ ਬਾਬੇ,
ਬੇਬੇ ਜੀ, ਇੱਧਰ ਆ ਜਾਓ ਤੁਸੀਂ।
ਸਾਡਾ ਤਾਂ ਇਹੀ ਆ ਬਾਬੇ।
ਆ ਜਾਓ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ ਜੀ। ਆ ਚੱਕ ਦਿਓ ਜੀ ਮਾੜਾ ਜਿਹਾ ਪਲੀਜ਼, ਚੱਕ ਦਿਓ ਜੀ। ਤੁਹਾਡਾ ਘਰ-ਬਾਰ ਇਹੀ ਹੈ?
ਹਾਂ ਜੀ, ਇਹੀ ਬੱਚੇ ਹੈ ਨਹੀਂ ਹੁਣ, ਇਹੀ ਆ ਬੇਟੇ ਬਸ।
ਬੱਚੇ ਜੀ? ਅੱਛਾ,
ਹੁਣ ਤਾਂ ਜਿੱਥੇ ਰਹਿ ਰਹੇ ਚੁੱਲ੍ਹਾ ਤਪਦਾ ਉਹੀ ਮੇਰਾ ਘਰ ਆ, ਉਹੀ ਮੇਰੀ ਕੋਠੀ ਆ।
ਆ ਦੇਖੋ ਤੁਸੀਂ। ਠੀਕ ਹੈ, ਠੀਕ ਹੈ ਜੀ,
ਹਾਂ, ਆਹੀ ਬਾਬੇ ਦੀ ਕੋਠੀ ਬਣਾਤੀ ਅਸੀਂ, ਇਹੀ ਅਸੀਂ ਬਾਬੇ ਦੀ ਕੋਠੀ ਬਣਾਤੀ, ਕੋਲੇ ਚੱਕ ਲਿਆ।
ਠੀਕ ਹੈ ਜੀ, ਠੀਕ ਹੈ, ਠੀਕ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਮੈਂ ਕਹਣਾ ਚੱਕਣ ਵਾਲੀ ਉਹ ਲੈ ਕੇ ਆਈ ਹੈ, ਮੈਂ ਨਹੀਂ ਲੈ ਕੇ ਆਈ।
ਹਾਂਜੀ, ਬਿਲਕੁਲ ਜੀ।
ਮੇਰੀ ਸੇਵਾ ਰਹੀ ਹੈ ਮੇਰਾ ਬਾਪ।
ਬਾਪੂ ਜੀ, ਇਹਨਾਂ ਦੇ ਨਾਮ ਕੀ ਕੀ ਨੇ? ਇਹਨਾਂ ਦੇ ਕੀ ਕੀ ਨਾਮ ਨੇ?
ਜਦ ਇਹਨੇ ਕੁੜੀ ਕਹਤਾ ਮੈਂ ਬਾਪ
ਸੋਨੂ ਨੰਨੂ,
ਹੈ ਜੀ, ਇੱਕ ਮਿੰਟ।
ਪੁੱਤ 10
ਸੋਨੂ ਨੰਨੂ ਬਿੱਲੂ ਸੋਨੀ।
ਆਏ ਨਹੀਂ ਵੀ ਅਸੀਂ ਇਕੱਲੇ ਅੰਦਰ
ਅੱਛਾ, ਸੋ ਨਿੱਕੂ, ਬਿੱਲੂ ਕਿਹੜਾ ਬਿੱਲੂ?
ਨਿੱਕੂ ਆ ਨਿੱਕੂ, ਹਾਂ।
ਭਾਵੇਂ 15 ਚੀਜ਼ਾਂ ਹੋਣ ਮੇਰੇ ਕੋਲ ਉਨੀ ਨਹੀਂ।
ਅੱਛਾ, ਉਹ ਬਿੱਲੂ ਹੈ ਜੀ। ਇਹ ਕਿਹੜਾ ਜੀ?
ਨਿੱਕੂ।
ਇਹ ਬਹੁਤ ਪਿਆਰ ਕਰਦਾ ਤੁਹਾਡਾ।
ਆ ਸਾਰੇ ਕਰਦੇ ਆ, ਮੇਰੇ ਬਿਨਾਂ ਮਿੰਟ ਨਹੀਂ ਜਾਂਦੇ।
ਹਾਂਜੀ ਹਾਂ, ਚਲੋ ਜੀ।
ਹਾਂ, ਅਸੀਂ ਕੁੱਲੀ 'ਚ ਬੈਠੇ ਆ,
ਬਹੁਤ ਰਾੜਾ ਮਾਰੂਗਾ ਤੇ
ਹੈ ਜੀ,
ਮਹਾਰਾਜ ਨੇ ਸਾਨੂੰ ਦਿਨ ਦਿੱਤੇ, ਠੀਕ ਨਹੀਂ?
ਬਹੁਤ ਰਾੜਾ ਮਾਰੂਗਾ ਮੇਰੇ ਤੇ ਬਾਅਦ।
ਠੀਕ ਹੈ, ਠੀਕ ਹੈ ਜੀ।
ਆ ਕੋਲ ਬਹਿਣਾ ਪਊਗਾ ਨਾ ਇਹ ਮੇਰੇ
ਉਹਨੇ ਨਹੀਂ ਤਾਂ ਮੈਂ ਕਹਾਂ
ਹਾਂ ਠੀਕ, ਆ ਜਾਓ ਫਿਰ ਤੁਹਾਨੂੰ ਬਿਠਾਈਏ।
ਤੇ।
ਮੈਂ ਨਹੀਂ ਕੁਛ,
ਮੁੰਡਿਓ, ਦੋ ਜਣੇ ਲੱਗ ਕੇ ਨਾ ਬਾਪੂ ਜੀ ਨੂੰ ਮਾੜਾ ਬਿਠਾਈਏ ਨਾਲ। ਆ ਜਾਓ ਜੀ, ਆ ਜਾਓ ਜੀ।
ਉਹ ਹਿੰਮਤ ਆ ਉਹਦੀ।
ਪਾ ਲਓ ਚਾਦਰਾ, ਪਾ ਲਓ, ਕੋਈ ਨਾ ਜੀ, ਕੋਈ ਨਾ।
ਚਾਦਰਾ ਪਾਉਣ ਵਾਲਾ ਬਾਬੇ, ਤੂੰ ਕੁੱਤਿਆਂ ਦਾ ਖਿਆਲ ਛੱਡੀ, ਆਪੇ ਪਾਵਾਂਗੇ।
ਵਾਹਿਗੁਰੂ
ਆ ਸੀਗਾ ਬਾਬਾ ਜੀ ਤੁਹਾਡਾ ਕਾਰਡ,
ਵਾਹਿਗੁਰੂ। ਹਾਂ ਜੀ, ਮੇਰੀ ਕਾਰਡ ਹੈ ਜੀ।
ਹੋਰ ਦੇ ਕੇ ਗਏ ਸੀ ਸਾਨੂੰ।
ਤੁਹਾਡਾ ਹੀ ਹੈ ਨਾ ਜੀ?
ਹਾਂ, ਦੇ ਕੇ
ਹਾਂਜੀ, ਮੇਰਾ ਹੀ ਹੈ ਜੀ।
ਬਸ ਠੀਕ।
ਕਹਿੰਦੇ ਸੀ ਤੁਸੀਂ ਉੱਥੇ ਜਾਇਆ ਕਰੋ ਕਦੇ।
ਤੁਸੀਂ ਨਾ ਜੀ ਇੱਕ ਵਾਰੀ ਨਾ ਜੀ ਆਇਓ ਜ਼ਰੂਰ ਉੱਥੇ ਸਾਡੇ ਕੋਲ।
ਮੇਰਾ ਮੋਬਾਈਲ ਚੱਕਿਆ ਗਿਆ ਜੀ।
ਆਵਾਂਗੇ, ਆ ਜਾਂਗੇ, ਮਿਲ ਕੇ ਆਵਾਂਗੇ ਬਾਬੇ ਜੀ ਕੋਲੇ।
ਹਾਂ, ਆਇਓ।
ਅਸੀਂ ਕੁੱਤਿਆਂ ਨੂੰ ਰਜਾ ਕੇ ਆ ਜਾਂਗੇ।
ਇਹ ਜਿਹੜਾ ਐਡਰੈਸ ਆ ਜੀ ਸਹੀ ਆ ਜੀ?
ਬਿਲਕੁਲ ਸਹੀ ਹੈ ਜੀ ਮਹਾਰਾਜ, ਗਲਤ ਕਿਉਂ ਲਿਖਾਂਗੇ?
ਸਹੀ ਯਾਰ, lachkani ਤਾਂ ਹੈ ਜੀ।
ਤੁਸੀਂ ਹਾਂ ਸਾਂਭ ਲਓ ਜੀ, ਕਰ ਲਓ ਕੋਈ ਗੱਲ ਕੀ ਕਰਨੀ ਹੈ ਜੀ।
ਛੱਡ ਦਊਂਗੀ ਕੋਲੇ, ਤੂੰ ਭੱਜ ਜਾ।
ਆਦੇ ਨਹੀਂ ਬੜੇ ਅੱਛੀ ਹੋਇਆ।
ਉਹ ਸੌਂ ਜਾ, ਤੂੰ ਕਿਆ ਚਿੰਤਾ ਕਰੀ, ਤੂੰ ਤੁਰਦਾ ਲੱਗ, ਮੈਂ ਤਾਂ ਸ਼ੁਕਰ ਆ ਲੱਤ
ਵਾਹਿਗੁਰੂ। ਦੇਖੋ ਤੁਸੀਂ ਬਜ਼ੁਰਗਾਂ ਕੋਲੇ ਨਾ ਇਹ ਜ਼ਿੰਦਗੀ ਗੁਜ਼ਾਰਨ ਲਈ ਇਹ ਚਾਰ ਬੱਚੇ ਨੇ ਜੀ। ਇਨਸਾਨ ਸਹਾਰਾ ਜ਼ਰੂਰ ਭਾਲਦਾ, ਇਹ ਤੁਸੀਂ ਸਾਰੇ ਭੈਣ ਭਰਾ ਸਮਝਦਾਰ ਹੋ। ਜਦੋਂ ਇਨਸਾਨ ਬਿਪਤਾ 'ਚ ਹੁੰਦਾ ਉਹਨੂੰ ਸਹਾਰੇ ਦੀ ਲੋੜ ਹੁੰਦੀ ਆ, ਪਰ ਇਹ ਚਾਰ ਉਹ ਰੱਬ ਦੇ ਭੇਜੇ ਹੋਏ ਜੀ ਬਜ਼ੁਰਗਾਂ ਦੇ ਨਾਲ ਜਿਹੜਾ ਸਮਾਂ ਇਹ ਬਿਤਾ ਰਹੇ ਨੇ, ਇੱਕ ਪਰਿਵਾਰ ਬਣ ਗਿਆ ਬਜ਼ੁਰਗਾਂ ਦਾ।
ਮੈਂ ਆਪੇ ਪਾ ਦੂੰ, ਤੂੰ ਬਸ ਤਿਆਰ ਹੋ ਜਾ, ਵਾਹਿਗੁਰੂ ਦਾ ਨਾਮ ਲੈ ਕੇ।
ਗੁਰੂ ਸਾਹਿਬ ਕਿਰਪਾ ਕਰਨ, ਜਿਹੜਾ ਇਹ ਤੰਦਰੁਸਤ ਹੋ ਜਾਣਾ, ਜਿਹੜਾ ਦੁਬਾਰਾ ਤੋਂ ਆਪਣੀ ਜ਼ਿੰਦਗੀ ਜੀਣ।
ਉਹ ਆਪੇ ਪਾ ਦੂੰ, ਤੂੰ
ਲਓ ਜੀ ਬਾਪੂ ਜੀ ਨੂੰ ਦੋ ਜਣੇ ਲੱਗ ਕੇ ਬਿਠਾਇਓ ਜੀ।
ਮੁੰਡਿਆਂ ਨੂੰ
ਦਿੰਨੇ ਆ ਜੀ, ਦਿੰਨੇ ਆ, ਗੱਡੀ 'ਚ ਪੈਣ ਦਿੰਨਾ ਜੀ।
ਉਹ ਤੇਰੇ ਕੁੱਤੇ ਬੈਠੇ ਸੌਂ
ਆਪਣਾ ਦੋ ਜਣੇ ਲੱਗ ਕੇ ਬਿਠਾਇਓ ਜੀ, ਨਰਿੰਦਰ ਹੋਵੋਗੇ।
ਫੜੋ ਮਾੜਾ ਜਿਹਾ ਮੋਢੇ ਨੂੰ ਲਵਾ ਹੱਥਾਂ ਨੂੰ।
ਤੇਰੀ ਲੱਤ
ਨਹੀਂ ਮੈਂ
ਹਾਂ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੋ ਜਣੇ ਲੱਗਿਓ, ਕੋਈ ਗੱਲ ਨਹੀਂ। ਉਰਾਂ ਕਰ ਲਓ ਬਾਪੂ ਜੀ ਨੂੰ, ਉਰਾਂ ਕਰ ਲਓ। ਹਾਂ, ਲਿਆਓ ਬਾਪੂ ਜੀ ਨੂੰ, ਤਾਂ ਖੜੇ ਕਰ ਲਓ, ਨਾਲ ਹੱਥ ਪਾ ਲਿਓ ਜੀ।
ਤੂੰ ਖਾ ਇਹ ਤਾਂ ਸਾਨੂੰ ਤੁਰਨੇ ਲੱਗੂ, ਸਾਨੂੰ
ਵਾਹਿਗੁਰੂ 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 ਵਾਹਿਗੁਰੂ। ਵੀਰੇ ਇੱਧਰ ਹਟਿਓ। ਹਾਂ, ਗੋਦੀ ਚੱਕ ਲਓ ਜੀ। ਨਰਿੰਦਰ ਪਾ ਲਾ ਹੱਥ ਪੁੱਤ। ਹਾਂ, ਬਚਾ ਕੇ, ਬਚਾ ਕੇ। ਆ ਪਿੱਛੇ ਹੋ ਜਾਓ ਜੀ, ਮਾੜਾ ਜਿਹਾ ਪਿੱਛੇ ਹੋ ਜਾਓ ਜੀ, ਪਿੱਛੇ ਪਿੱਛੇ ਹੋ ਜਾਓ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ। ਦੇਖੋ ਤੁਸੀਂ, ਇਹ ਬਾਬਾ ਸਰਬਣ ਗਿਰੀ ਜੀ ਨੇ ਜੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਕੁੱਤੇ ਤੇਰੀ ਜ਼ਿੰਦਗੀ ਬਣਾ ਕੇ ਭੇਜਣਗੇ।
ਵਾਹਿਗੁਰੂ
ਦੇਖਿਓ ਬਾਬਾ ਜੀ, ਉਧਰ ਕੁੱਤੇ ਦੇਖ ਲਓ ਕਿਵੇਂ ਗਾ।
ਵਾਹਿਗੁਰੂ ਵਾਹਿਗੁਰੂ। ਵੀਰੇ ਮਾੜੀ ਜੀ ਨਾ ਜਗ੍ਹਾ ਦਿਓ ਜੀ ਪਲੀਜ਼, ਮਾੜੀ ਜੀ ਕਾ ਮਾੜੀ ਜਿਹੀ ਜਗ੍ਹਾ ਦਿਓ ਜੀ ਪਲੀਜ਼ ਵੀਰੇ, ਦਿਓ ਵੀਰੇ ਪਲੀਜ਼ ਥੋੜੀ ਇੱਧਰ ਨੂੰ ਜਗ੍ਹਾ।
ਖੜਾ ਹੋ ਜਾਓ,
ਮੈਂ ਛੱਡ ਦੋ ਇਧਰੋਂ,
ਹਾਂਜੀ, ਇੱਧਰ ਨੂੰ ਹਟੇ ਜੀ ਮਾੜਾ ਜਿਹਾ ਵੀਰੇ।
ਬਹਿ ਜਾਓ, ਬਹਿ ਜਾਓ।
ਇਧਰੋਂ ਹੋ ਜਾ ਮਾੜਾ, ਦੂਰ ਦੂਰ ਹੋ ਜਾਓ।
ਆ ਤੁਸੀਂ ਦੇਖੋ, ਕੋਈ ਨਾ ਜੀ, ਕੋਈ ਨਾ, ਕੋਈ ਨਾ।
ਆਹ ਦੇਖੋ ਜੀ ਬਾਬਾ ਜੀ ਨੂੰ ਕੀ ਕਹਿ ਰਹੇ ਨੇ ਵੀ ਉਹਨੂੰ ਲੱਦ ਲਿਆ ਰੇਹੜੀ 'ਚ।
ਹਾਂਜੀ
ਹਾਂ ਨਾ ਨਹੀਂ ਪੁੱਤ ਨਹੀਂ,
ਹਾਂਜੀ, ਠੀਕ ਹੈ ਜੀ। ਵਾਹਿਗੁਰੂ
ਨਹੀਂ ਲੈ ਕੇ ਜਾਂਦੀ ਕਿਤੇ। ਹਾਏ ਨਾ ਇਹ
ਬਹਿ ਜਾ, ਬਹਿ ਜਾ।
ਵਾਹਿਗੁਰੂ ਵਾਹਿਗੁਰੂ
ਉਰੀ ਆ, ਉਰੀ ਆ, ਉਰੀ ਆ। ਕੰਬਲ ਦੇ ਦੋ
ਬੰਦੇ ਨਾਲ ਵੱਧਦਾ ਦੇਖ, ਇਹਨੂੰ ਪਤਾ ਵੀ ਉੱਧਰ ਬੈਠਾ।
ਵਾਹਿਗੁਰੂ ਵਾਹਿਗੁਰੂ।
ਨਾ ਹੈਗਾ
ਹਾਂ, ਇਹ ਕਾਲੇ ਕੁੱਤੇ ਨੂੰ ਨਾ ਜੀ, ਇਹਨੂੰ ਬਹੁਤ ਮਤਲਬ ਸਮਝ ਹੈ ਇਸ ਚੀਜ਼ ਦੀ। ਇਹ ਹੁਣੇ ਤਾਂ ਹੀ ਇਹ ਜਿਹੜਾ ਚੀਕ ਮਾਰ ਰਿਹਾ ਜੀ ਵੀ ਜਿਹੜਾ ਬਜ਼ੁਰਗ ਨੇ ਉਹ ਚਲੇ ਗਏ, ਗੱਡੀ 'ਚ ਬਹਿ ਗਏ।
ਇਹ ਤਾਂ ਵਧੀਆ ਗੁਣੀ ਦੇ।
ਇਹ ਤਾਂ ਇੱਕੋ ਲਖਤ ਜਿਹੜੇ ਚੀਕ ਮਾਰਨ ਲੱਗੇ, ਕਿਉਂਕਿ ਪਹਿਲਾਂ ਇਹਨਾਂ ਨੇ ਬਿਲਕੁਲ ਚੀਕ ਨਹੀਂ ਮਾਰੀ।
ਪਰ ਨਾ ਜੀ ਇਹ ਗਲਤ ਆ ਜੀ ਕੈਦ ਕਰਨਾ, ਇਹ ਮਤਲਬ ਬਜ਼ੁਰਗਾਂ ਨੂੰ ਨਾ ਸਮਝਾਓ। ਬਾਪੂ ਜੀ ਇਹਨਾਂ ਦਾ ਕੋਈ ਹੋਰ ਹੱਲ ਕਰ ਦਿਓ, ਇਹਨਾਂ ਨੂੰ ਨਾ ਜੀ ਤੁਸੀਂ ਇੱਦਾਂ ਬੰਨੋ ਨਾ, ਕੋਈ ਉੱਧਰ ਹੱਲ ਕਰ ਲਓ, ਕੋਈ ਬੰਨੋ ਨਾ।
ਕੋਈ ਨਾ, ਮੈਂ ਆਪੇ ਲੈ ਜਾਵਾਂਗਾ ਉੱਧਰ।
ਮੇਰੀ ਹੱਥ ਜੋੜ ਬੇਨਤੀ ਆ, ਮੇਰੇ ਸਾਹਮਣੇ ਹੀ ਕਰੋ ਜੀ, ਮੇਰੇ ਸਾਹਮਣੇ ਹੀ ਕਰੋ।
ਉੱਥੇ ਥਾਂ ਵਿਹਲਾ ਕਰਕੇ ਲੈ ਜੂ, ਸਾਨੂੰ ਇਹਦੀ ਜ਼ਿੰਮੇਵਾਰੀ।
ਬੇਬੇ ਜੀ ਪਤਾ ਕੀ ਆ, ਤੁਹਾਡੇ ਕੋਲ ਹੀ ਰਹਿਣਗੇ ਜੀ, ਤੁਸੀਂ ਨਾ ਇਹਨਾਂ ਨੂੰ ਬੰਨੋ ਨਾ ਜੀ, ਖੋਲ ਦਿਓ ਜੀ ਬੇਬੇ ਜੀ, ਜਿਵੇਂ ਆਹ ਖੁੱਲ੍ਹਾ ਜੀ, ਖੋਲ ਦਿਓ
ਕੋਈ ਨਹੀਂ, ਕੋਈ ਨਹੀਂ।
ਹਾਂ ਜੀ,
ਜੀ।
ਇਹ ਤਾਂ ਗਿੱਜੇ ਵੀ ਐ ਨਹੀਂ ਖੁੱਲ, ਇਹ ਤਾਂ ਸੜਕ ਤੇ ਹੁਣ ਮਰ ਜਾਣਗੇ।
ਆ ਵੀ ਇਹ ਗਿੱਜਿਆ ਹੋਇਆ ਜੀ, ਇਹ ਸੜਕ ਤੇ ਪਰਾਂ ਭੱਜ ਜਾਂਦੇ ਨੇ।
ਨਹੀਂ ਜੀ,
ਮਰ ਗਏ ਇਹਦੇ ਬਾਬੇ ਜੀ ਦੇ ਸਿਰੇ ਸਿਰੇ ਦੇ ਮਰ ਗਏ
ਨਹੀਂ ਉਹ ਤਾਂ ਠੀਕ ਹੈ ਜੀ।
ਛੋਟੇ ਛੋਟੇ ਆਹੀ ਰੇਹੜੀ ਦੇ ਉੱਤੇ ਇਹਦੇ ਉੱਤੇ ਹੀ ਮੰਗ
ਬੇਟੇ।
ਹਾਂਜੀ,
ਤੰਗ ਕੇ ਲਿਆ ਕੇ ਇਹਨਾਂ ਨੂੰ ਖਾਣਾ ਖਵਾਉਂਦੇ
ਆਹ ਰੇੜੀ ਦੀ ਬੈਠੇ ਰਹਿੰਦੇ ਇਹ।
ਇਹ ਬੰਨਣ ਨਾਲ ਕਾਰਨ ਕੀ ਆ ਨਾ,
ਰੇਹੜੀ 'ਚ ਹੀ।
ਅੰਦਰ ਪਾਵਾਂਗੇ ਅਸੀਂ, ਅੰਦਰ ਰੇੜੀ
ਲੋਕ ਵਾਹਣ ਬਹੁਤ ਤੇਜ਼ ਆਉਂਦੇ ਆ ਉਰੇ। ਦੋ ਤਿੰਨ ਕੁੱਤੇ ਪਹਿਲਾਂ
ਇਹ
ਲਾਵਾਂਗੇ,
ਮਰ ਗਏ
ਇਹ
ਰਾਹ ਚੱਲਦਾ ਜਾਂਦੇ ਬਾਬਾ
ਉਰੇ।
ਵੀਰ ਹੋਣੀ ਕਹਿੰਦੇ ਜੀ ਵਾਹਣ ਹੈ ਜੀ,
ਜੀ, ਮਰ ਜਾਂਦੇ
ਫਿਰਦੇ ਨੇ ਜੀ, ਚਲੋ।
ਕੀ ਕਹਿੰਦੇ ਹੋ?
ਇੱਥੇ ਦੋ ਤਿੰਨ ਕੁੱਤੇ ਪਹਿਲਾਂ ਮਰ ਗਏ ਇਹਨਾਂ ਦੇ ਬੱਚੇ ਦੇ ਛੋਟੇ।
ਹੇਠਾਂ ਆ ਗਏ। ਰੇੜੀ ਅੰਦਰ ਲੈ ਜਾਂਗੇ, ਉੱਥੇ ਬੰਨ ਲਾਂਗੇ।
ਇਹਦਾ ਜੀ ਮੈਂ ਮੰਗਦਾ ਨਾਲੇ ਕੁੱਤੇ ਹੁੰਦੇ ਤੇ ਬਾਜ਼ਾਰ ਬਜ਼ੂਰ ਚ ਨਾਲੇ ਲੈ ਜਾਂਦੇ ਬੰਨ ਕੇ।
ਇਹ ਮੰਗਣ ਜਾਂਦਾ ਬਾਜ਼ਾਰ 'ਚ ਲੈ
ਇਹਦਾ ਜਿੱਦੇ ਦੀ ਇਹਦੀ ਲੱਤ ਦਾ ਫਰਕ ਪਿਆ ਟੁੱਟੀ ਆ ਨਾ, ਉਹਦੇ ਦਾ ਇਹ ਉਰੇ ਬੈਠਾ, ਨਹੀਂ ਤਾਂ ਇਹ ਤੁਰ
ਮਹਿੰਗੇ ਲੈ ਕੇ ਆਏ ਆ, ਇੰਨੇ ਨਹੀਂ।
ਅੱਛਾ ਸੰਗਤ ਜੀ, ਇਹ ਹੁਣ ਫੈਸਲਾ ਜੀ ਸਾਰੀ ਸੰਗਤ ਤੇ ਆ ਜੀ। ਦੇਖੋ ਜਿਵੇਂ ਵੀਰ ਹੋਣੀ ਦੱਸਦੇ ਨੇ ਵੀ ਕੁੱਤੇ ਮਰਦੇ ਨੇ ਤਾਂ ਬੰਨੇ ਨੇ ਜੀ। ਹੁਣ ਅਗਲਾ ਡਿਸੀਜਨ ਜਿਹੜਾ ਸੰਗਤ ਦਾ, ਆਪਾਂ ਦੁਬਾਰਾ ਫੇਰ ਜਿਹੜਾ ਤੁਹਾਡੇ ਜਿਹੜਾ ਸੁਨੇਹੇ ਦੀ ਉਡੀਕ ਦੇ ਵਿੱਚ ਆ ਵੀ ਕੀ ਜਿਹੜਾ ਕੀਤਾ ਜਾਣਾ ਚਾਹੀਦਾ। ਅਸਲ ਦੇਖੋ ਬੰਨਣਾ ਨਹੀਂ ਚਾਹੀਦਾ, ਸਾਡੀ ਤਾਂ ਰਾਏ ਇਹ ਆ। ਬਾਕੀ ਆਪਾਂ ਵੀਡੀਓ ਤੋਂ ਬਾਅਦ ਕੁਝ ਡਿਸੀਜਨ ਲਵਾਂਗੇ, ਇਸ ਤੋਂ ਬਾਅਦ ਤੁਹਾਨੂੰ ਸਾਂਝਾ ਕਰ ਦਾਂਗੇ ਜੀ। ਗੁਰੂ ਸਾਹਿਬ ਕਿਰਪਾ ਕਰਨ ਇਹ ਆਜ਼ਾਦ ਹੋਣ, ਆਜ਼ਾਦ ਜ਼ਿੰਦਗੀ ਜੀਣ। ਜ਼ਿੰਦਗੀ ਮੌਤ ਇਹ ਸਾਰਾ ਕੁਝ ਉਸ ਪਰਮਾਤਮਾ ਦੇ ਹੱਥ 'ਚ ਆ।
ਬਿਸਕੁਟ ਹੀ ਪਾ ਦਿਓ ਇਹਨਾਂ ਨੂੰ, ਜਿਹੜਾ ਹੈਗਾ ਪਾਓ ਇਹਨਾਂ ਦਾ, ਦੁੱਧ ਲਿਆਓ ਇਹਨਾਂ ਦਾ।
ਜੇ ਬਾਈ ਹੁਣੀ ਕਹਿੰਦੇ ਨੇ ਵੀ ਅਸੀਂ ਤਾਂ ਬੰਨੇ ਨੇ ਵੀ ਇਹ ਸੜਕ ਤੇ ਮਰ ਜਾਣਗੇ, ਤਾਂ ਜਿਹੜੀ ਇਹ ਵੈਸੇ ਮੌਤ ਆਉਣੀ ਆ ਉਹਨੂੰ ਵੀ ਇਹ ਬਾਈ ਹੁਣੀ ਨਹੀਂ ਰੋਕ ਸਕਣਗੇ, ਉਸ ਪਰਮਾਤਮਾ ਨੇ ਦੇਣੀ ਆ ਮੌਤ। ਇਸ ਕਰਕੇ ਇਨਸਾਨ ਜਿਹੜਾ ਆਜ਼ਾਦੀ ਜੀ ਰਿਹਾ ਉੱਕਣ ਇਹ ਵੀ ਆਜ਼ਾਦੀ ਜੀਣ।
ਕਹਿੰਦੇ ਮੱਕੀ ਦੀਆਂ ਰੋਟੀਆਂ ਪਾਈ ਦੀਆਂ।
ਹਾਂ ਨਹੀਂ ਉਹ ਕੋਈ ਗੱਲ ਨਹੀਂ ਜੀ, ਪਰ ਤੁਸੀਂ ਬੰਨੋ ਨਾ ਵੀਰੇ, ਇਹਨਾਂ ਨੂੰ ਖੋਲ ਦਿਓ ਜੀ, ਮੇਰਾ ਹੱਥ ਜੋੜ ਬੇਨਤੀ ਹੈ ਜੀ।
ਉਹ ਤਾਂ ਜੀ ਆਪੇ ਉਰਾਂ ਪਰਾਂ
ਇਹ ਤਾਂ ਸਾਨੂੰ ਸਰਾਫ ਮਾਰ ਜੂ ਇਹਨਾਂ ਦਾ, ਇਹ ਤਾਂ ਹੁਣ ਪੀਚ ਨਾ ਨਿਕਲ ਜੂ,
ਮਰ ਜਾਣਗੇ ਬਾਬਾ ਜੀ,
ਕਿਵੇਂ ਸਰਾਬ ਮਾਰ ਜੂ ਖੋਲਣ ਖੋਲਣ
ਪੀਚ ਨਾ ਨਿਕਲ ਜੂ।
ਇਹ ਰੋਡ ਕਰਕੇ ਆ ਜੀ।
ਮਾਰੇ ਜਾਣਗੇ, ਜਾਣੀ ਕੋਈ ਇਹਨਾਂ ਨੂੰ ਟੱਪਣਾ ਆਉਂਦਾ
ਹੋਰ ਇਹਨਾਂ ਨੂੰ ਪਤਾ
ਇੱਕ
ਨਹੀਂ ਨਾ ਉਧਰੋਂ।
ਨਹੀਂ ਮਹਿੰਗਾ ਗਾ।
ਐਂ ਨਾ ਬਾਬਾ ਜੀ, ਉਧਰੋਂ ਠੇਕੇ ਕਰਕੇ ਉਧਰੋਂ ਖਾਣ ਨੂੰ ਜਿਵੇਂ ਹੱਡ ਉੱਡ ਸਿੱਟਦੇ ਨੇ ਲੋਕ, ਉਧਰ ਨੂੰ ਜਾਂਦੇ ਨੇ।
ਤਾਂ ਬੰਨਣਾ ਠੀਕ ਰਹਿੰਦਾ, ਜੇ ਖੁੱਲੇ ਛੱਡ ਤੇ ਨਾ ਮਰ ਜਾਣਗੇ, ਇਹਨਾਂ ਗੱਡੀ ਥੱਲੇ ਆ ਜਾਣਗੇ।
ਖੁੱਲੇ ਦਾ ਚਲੋ ਹੁਣ ਅਵਾਰਾ ਵੀ ਫਿਰਦੀ ਨੇ ਜੀ,
ਐ ਕਰਦੇ ਆਪਾਂ ਖੁੱਲੇ ਛੱਡ ਦਿੰਦੇ ਇਹਨਾਂ
ਹੈ ਜੀ,
ਅਵਾਰਾ ਵੀ ਫਿਰਦੀ ਨੇ, ਉਹਨਾਂ ਵਿੱਚੇ ਰਲ ਰੁਲ ਜਾਣਗੇ ਬਾਬਾ ਜੀ।
ਨੂੰ, 2 ਦਿਨਾਂ ਤੱਕ ਦੇਖੋ ਕੁੱਤੇ ਖੁੱਲੇ
ਉਹ ਖਾਤੇ ਕਰਕੇ
ਅਵਾਰਾ ਵੀ ਫਿਰਦੇ ਨੇ, ਉਹਨਾਂ 'ਚ ਰਲ ਜਾਣਗੇ ਜੀ ਇਹ।
ਰਲ ਜਾਣਗੇ ਵੀਰੇ।
ਹਾਂਜੀ ਬਾਬਾ ਜੀ।
ਅਵਾਰਾ ਵੀ ਤਾਂ ਫਿਰਦੀ ਨੇ ਵੀਰੇ, ਉਹਨਾਂ 'ਚ ਰਲ ਜਾਣਗੇ, ਇਹ ਕਾਹ ਤੋਂ ਬੰਦ
ਹਾਂ ਵੀ ਹੁਣ ਜਦੋਂ ਬਾਬਾ ਜੀ ਇਹ ਪਿੰਡ
ਹੋਰ ਉਹਨਾਂ 'ਚ ਉਹ ਹੋ ਜਾਂਦੇ ਮੇਨ, ਇੱਕ
ਛੱਡੇ ਜਾਣਗੇ ਇਹ ਪਿੰਡ 'ਚ ਹੀ ਜਾ ਕੇ ਛੱਡੇ ਜਾਣ, ਉੱਥੇ ਵੱਸ ਸਕਦੇ ਨੇ। ਪੂਰਾ ਸ਼ਹਿਰ ਕਰਕੇ ਹੀ ਰੋਡ ਜ਼ਿਆਦਾ ਚੱਲਦਾ, ਫਿਰ ਤੁਹਾਨੂੰ ਪਤਾ ਹੀ ਹੈ।
ਨੱਧਾ ਰਸਤਾ ਅਗਲੇ
ਉਹ ਹਾਤੇ ਤੇ ਜਾਂਦੇ ਨੇ ਨਾ ਉੱਥੇ ਲੋਕ ਉਹ ਕਰਦੇ
ਹੱਥ ਦੇ
ਸ਼ੁਰੂ ਤੋਂ ਬੰਨੇ ਹੋਏ ਨੇ ਨਾ,
ਨੇ,
ਮਾਸ ਮਿੱਟੀ ਖਾਂਦੇ ਨੇ ਨਾ ਜੀ, ਉਹਦੇ ਕਰਕੇ ਵੀ ਥੋੜਾ ਜਿਹਾ।
ਉਹਦੇ ਸਾਹਮਣੇ ਹੱਥ ਹੈ, ਕ੍ਰਾਸ ਕਰਦੇ ਨੇ।
ਬੰਨੇ ਹੋਏ ਕੁੱਤੇ ਦਾ ਖੁੱਲੇ ਕੁੱਤੇ ਦਾ ਫਰਕ ਰਹਿੰਦਾ।
ਹਾਂ ਜੀ ਹਾਂ। ਹੁਣ ਗੱਲ ਤਾਂ ਚਲੋ ਬਾਬਾ ਜੀ ਤੁਹਾਡੀ ਵੀ ਠੀਕ ਆ ਕਿ ਆਜ਼ਾਦ ਹੁਣ ਇਹ ਹੋਣਗੇ ਪਿੰਡ 'ਚ ਕਿਤੇ
ਨਹੀਂ ਨਹੀਂ, ਸੰਗਲੀਆਂ ਲਿਆ ਕੇ ਇਹਨਾਂ ਦੀਆਂ 100-100 ਦੀਆਂ ਸੰਗਲੀਆਂ ਆਉਂਦੀਆਂ, ਚਾਰ ਸੰਗਲੀਆਂ ਲਿਆ ਕੇ ਆਪਦੇ ਕੋਲ ਬੰਨਾਂਗੇ ਆਪਦਾ।
ਅਸੀਂ ਅੱਜ ਬੰਨ ਲੈਣੀ ਆਥਣ ਨੂੰ।
ਜਾਂ ਤੇ ਇਹੀ ਮਾੜਾ ਜਿਹਾ ਮੰਡੀ ਵਾਲੇ ਅੰਦਰਲੇ ਪਾਸੇ ਸ਼ਿਫਟ ਹੋ ਜਾਣ, ਵਿਹਲੇ
ਬਾਬਾ ਜੀ।
ਹਾਂ ਅੰਦਰ
ਵਾਹਿਗੁਰੂ।
ਆ, ਉਧਰ ਕੋਈ ਦਿੱਕਤ ਨਹੀਂ, ਮੰਡੀ ਸਾਰੀ ਵਿਹਲੀ ਪਈ ਆ।
ਕਰ ਨਾ ਆਪਣੇ ਕੋਲ ਹੀ ਲੈ ਜਾਂਗੇ।
ਚਲੋ ਆਪਾਂ ਇਹਦੇ ਡਿਸੀਜਨ ਲੈਂਦੇ ਆ ਜੀ। ਠੀਕ ਆ ਸੰਗਤ ਜੀ, ਹੱਸਦੇ ਵਸਦੇ ਰਹੋ, ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਹੁਣ ਅਸੀਂ ਜਿਹੜਾ ਚਾਲੇ ਪਾ ਰਹੇ ਹਾਂ ਜੀ, ਤੇ ਉਹ ਬੇਬੇ ਔਰ ਬਾਪੂ ਦੀ ਡਿਊਟੀ ਲਾਤੀ ਜੀ, ਉਹ ਬੱਚਿਆਂ ਦੇ ਉੱਪਰ ਉਹੀ ਸਾਂਭਣਗੇ। ਉਹ ਕਹਿੰਦੇ ਵੀ ਸ਼ੁਰੂ ਤੋਂ ਬੰਨੇ ਹੋਏ ਕਰਕੇ ਵੀ ਜੇ ਛੱਡਾਂਗੇ ਤਾਂ ਉਹ ਰੋਡ ਤੇ ਮਰ ਜਾਣਗੇ ਜਾਂ ਕੋਈ ਕੁੱਤੇ ਪਾੜ ਦੇਣਗੇ। ਆਪਾਂ ਅਗਲਾ ਇਹਦੇ ਡਿਸੀਜਨ ਅਗਲਾ ਅੱਗੇ ਦੇਖਾਂਗੇ ਜੀ, ਪਰ ਆਪਾਂ ਪਹਿਲਾਂ ਬਜ਼ੁਰਗਾਂ ਨੂੰ ਠੀਕ ਕਰੀਏ। ਇਹਨਾਂ ਦੀ ਲੱਤ ਨੂੰ ਠੀਕ ਕਰਨ ਤੋਂ ਬਾਅਦ ਇਹ ਬਜ਼ੁਰਗ ਆਪਣਾ ਮੰਗ ਕੇ ਗੁਜ਼ਾਰਾ ਕਰਦੇ ਨੇ, ਆਪਣੀ ਜ਼ਿੰਦਗੀ ਜੀਂਦੇ ਨੇ। ਉਹ ਬੱਚਿਆਂ ਨੂੰ ਨਾਲੇ ਰੱਖਦੇ ਨੇ ਰੇਹੜੀ ਦੇ, ਉਹ ਸਾਂਭਣਗੇ। ਆਪਾਂ ਜਲਦੀ ਇਹਨਾਂ ਦੀ ਲੱਤ ਦਾ ਜਿਹੜਾ ਵੀ ਕੰਮ ਹੈਗਾ ਉਹ ਕਰਵਾ ਕੇ ਉਹਨਾਂ ਨੂੰ ਦੁਬਾਰਾ ਜਿਹੜਾ ਇਹ ਲਾਈਫ ਦਈਏ।
ਤੂੰ ਬੇਫਿਕਰ ਹੋ ਕੇ ਬਸ,
ਤੇ ਬੇਬੇ ਜੀ ਤੇ ਉਹ ਬਾਪੂ ਜੀ ਦੀ ਜਿਹੜੀ ਹੁਣ ਜ਼ਿੰਮੇਵਾਰੀ ਹੈ ਪਿੱਛੇ, ਉਹੀ ਜਿਹੜਾ ਦੁੱਧ ਪਾਣੀ ਪ੍ਰਸ਼ਾਦਾ ਪਾਣੀ ਉਹ ਬੱਚਿਆਂ ਨੂੰ ਛਕਾਉਣਗੇ।
ਸਾਡੀ ਜ਼ਿੰਮੇਵਾਰੀ ਫੁੱਲ ਆ।
ਧੰਨਵਾਦ ਜੀ, ਵਾਹਿਗੁਰੂ। ਨਾਭੇ ਸ਼ਹਿਰ ਦੇ ਵਿੱਚ ਆ ਸੰਗਤ ਜੀ, ਦੁਬਾਰਾ ਦੱਸ ਦਈਏ ਅਸੀਂ, ਇਧਰਲੇ ਪਾਸੇ ਰੋਡ ਤੇ ਜਿਹੜਾ ਕੈਮਰਾ ਮਾਰ ਕੇ ਦਿਖਾ ਦਿੱਤਾ ਜਾਵੇ, ਇੱਧਰ ਬੌੜਾ ਗੇਟ ਆ ਜੀ, ਅਤੇ ਦੂਜੇ ਪਾਸੇ ਜਿਹੜਾ
ਤੂੰ ਬੇਫਿਕਰ ਹੋ, ਆਵਾਂਗੇ ਅਸੀਂ ਇੱਕ ਦੋ ਦਿਨ।
ਮਰੇ ਕੋਲ।
ਇਧਰਲੇ ਪਾਸੇ ਮਲੇਰਕੋਟਲੇ ਵਾਲਾ ਰੋਡ ਆ ਜੀ, ਅਤੇ ਸਾਡੀ ਪਿੱਠ ਵਾਲੇ ਪਾਸੇ ਜਿਹੜੀ ਟਰੱਕ ਯੂਨੀਅਨ ਹੈ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਬਾਈ, ਕੋਈ ਗੱਲ ਨਹੀਂ, ਬੇਫਿਕਰ, ਉਹ ਸਾਰਾ ਮੇਰੇ ਤੇ ਆ।
ਠੀਕ ਹੈ ਬੇਬੇ ਜੀ, ਤੁਸੀਂ ਸਾਹਮਣੇ ਉਹਨਾਂ ਨੂੰ, ਤੁਹਾਡੀ ਡਿਊਟੀ ਆ ਜੀ,
ਮੈਂ
ਹਾਂ ਹਾਂ,
ਕਿਤੇ ਬੱਚੇ ਵਿਚਾਰੇ
ਕਰਾਂ ਟੈਨਸ਼ਨ ਨਾ ਲਓ।
ਤੂੰ ਟੈਨਸ਼ਨ
ਨਾ
ਭੁੱਖੇ ਮਰ ਜਾਣ।
ਨਾ ਲਈ।
ਜੀ ਨਾ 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 ਨਾ,
ਬਾਪੂ ਜੀ ਸਾਂਭਣਗੇ ਜੀ।
ਹਾਂ, ਮੈਂ ਲੜਕੀ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਕੁੜੀ ਹੈ, ਮੇਰਾ ਬਾਪ ਆ, ਜਿਹੜਾ ਰੋਟੀ ਨਾਲ ਦਾ ਢਿੱਡ ਭਰਦੀ ਆ ਮੈਂ,
ਕੋਈ ਨਾ ਕੋਈ ਨਾ, ਟੈਨਸ਼ਨ ਨਾ ਲਓ।
ਹਾਂ ਠੀਕ ਹੈ ਜੀ।
ਗੰਦ ਵੀ ਚੱਕੂ, ਕੋਈ ਮੈਨੂੰ ਐਸਾ ਨਹੀਂ ਲੱਗਾ ਉੱਪਰ।
ਤੁਸੀਂ ਨਾ ਜੀ ਹੁਣ ਦੱਸੋ ਕਦੋਂ ਆਉਂਗੇ ਸਾਡੇ ਕੋਲੇ ਉੱਥੇ? ਇੱਕ
ਅਸੀਂ ਕੱਲ ਨੂੰ ਤਾਂ ਨਹੀਂ ਆਉਂਦਾ, ਮੈਂ ਪਰਸੋਂ ਨੂੰ ਆ
ਪਰਸੋਂ ਆ ਜਾਂਗੇ,
ਪਰਸੋਂ ਆ ਜਾਓ ਜੀ,
ਜਾਊਂਗਾ ਜੀ। ਚਾਹੇ ਬੱਸ ਚੜ੍ਹ ਕੇ ਆਵਾਂ, ਇਹ
ਪਰਸੋਂ ਪੱਕਾ।
ਆ ਕੇ ਜਾਓ ਜੀ,
ਘਰੇ ਰਹਿਣਗੇ ਜੀ, ਮੈਂ ਇਕੱਲਾ ਹੀ ਆਉਂਗਾ ਜੀ।
ਕਿਉਂਕਿ ਨਾ ਆਪਾਂ ਨੂੰ ਕੱਲ੍ਹ ਨੂੰ, ਆਪਾਂ ਇਹਨਾਂ ਨੂੰ ਅੱਜ ਰੈਸਟ ਕਰਾਵਾਂਗੇ, ਕੱਲ੍ਹ ਨੂੰ ਸ਼ਾਮ ਤੱਕ ਜਾਂ ਪਰਸੋਂ ਨੂੰ ਸਵੇਰੇ ਦਿਖਾਵਾਂਗੇ ਡਾਕਟਰ ਨੂੰ,
ਠੀਕ
ਕੋਈ ਨਹੀਂ, ਕੋਈ ਨਹੀਂ,
ਫਿਰ ਆਪਾਂ ਨੂੰ ਪਤਾ ਲੱਗੂ ਵੀ ਇਹਦਾ ਪ੍ਰੋਸੈਸ ਕੀ ਆ
ਆ, ਕੋਈ
ਕੋਈ ਨਹੀਂ,
ਵੀ ਕੀ।
ਜੇ ਕਹਿੰਦੇ ਹੋ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਚਾਹ ਦੀ ਸੇਵਾ।
ਨਹੀਂ ਨਹੀਂ ਜੀ, ਨਹੀਂ ਨਹੀਂ ਨਹੀਂ, ਦੇਖੋ ਮਾਤਾ ਜੀ,
ਚਿੰਤਾ ਨਾ ਕਰੋ ਤੁਸੀਂ,
ਲਿਖ ਲਓ ਜੀ, ਚਾਬੀ ਦੇ ਦਿਓ।
ਕੋਈ ਡਰੀ ਨਾ, ਤੇਰੀ ਲੱਤ ਠੀਕ ਹੋ ਜੂ ਕਮਲਿਆ।
ਤੁਸੀਂ ਕਮਰੇ ਚਾਬੀ ਦੇ ਦਿੰਦੇ ਜੀ।
ਉਹ ਆਪੇ ਦੋ ਅਸੀਂ ਤਾਂ ਲੈਣ ਜਾਂਦੇ ਨੇ ਟੌਣੋ ਟੌਣੋ।
ਬੈਠੋ ਜੀ, ਤੁਸੀਂ ਨੰਬਰ ਲੈ ਲਓ, ਹੁਣ ਤਾਂ ਆਪਾਂ ਨਹੀਂ ਸਮਝ ਪਾਵਾਂਗੇ, ਤੁਸੀਂ ਨੰਬਰ ਲੈ ਲਓ ਇੱਥੋਂ। ਆਹ ਲਿਖ ਲਓ ਪਿੱਛੋਂ ਨੰਬਰ ਲਿਖ ਲਓ ਜੀ। ਠੀਕ ਆ ਵੀਰੇ।
ਸਤਿ ਸ਼੍ਰੀ ਅਕਾਲ ਭਾਜੀ।
ਬਾਈ ਜੀ ਕੀ ਹਾਲ ਨੇ ਜੀ?
ਮੈਂ ਨਾ ਆਪਣੇ ਉੱਥੇ ਵੀ ਗਿਆ ਸੀਗਾ, ਇੱਕ ਨਾ ਇੱਥੇ ਸਾਡੇ ਲੇਡੀਜ਼ ਨੇ।
ਠੀਕ ਆ ਵੀਰੇ, ਠੀਕ ਹੈ ਜੀ। ਨਹੀਂ ਆਪਾਂ ਜ਼ਰੂਰ ਹੱਲ ਕਰਾਂਗੇ ਜਿੰਨੇ ਜੋਗੇ ਹਾਂ ਜੀ।
ਹਾਂਜੀ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ।